ਨੱਕ 'ਚ ਦਮ ਕਰ ਓਏ, ਨੱਕ 'ਚ ਦਮ ਕਰ।
ਓਏ
ਹਾਂ, ਉਹ ਤੇਰੇ ਹੀ ਫੇਰਾਂ ਉਹ ਤੇਰੇ।
ਓ ਲੈ ਚੱਲੀ,
ਮੈਂ ਮਾਰ ਦੂੰ, ਮੈਂ ਤੈਨੂੰ ਮੈਂ ਦੱਸਤੀ ਗੱਲ ਮੈਂ ਦੀ ਡਾਂਗ
ਤੂੰ ਪਰੇ ਹੋ ਪੁੰਡੀ।
ਲੈ ਚੱਲੀ ਓਏ।
ਐਂ ਦਾ ਲੈ ਗਈ ਫਿਰ, ਐ ਨਹੀਂ ਜਾਣ ਦਿੰਦਾ
ਕਿਵੇਂ ਰੌਲਾ ਜਿਹਾ ਪਾ ਰੱਖਿਆ ਪੁੰਡੀ ਉਰੇ?
ਹੈ।
ਰੌਲਾ ਜਿਹਾ ਪਾ ਰੱਖਿਆ ਤੁਸੀਂ ਨੇ?
ਉਹਦਾ ਲਾੜ ਦਾ ਤੇਰਾ ਸਪਰੇਅ ਪੀਂਦਾ ਹੀਗਾ।
ਸਪਰੇਅ ਪੀਂਦਾ ਸੀ?
ਹਾਂ।
ਕਿੱਥੇ ਆ ਉਹ?
ਆ ਆਉਂਦਾਗਾ, ਦੇਖ ਲਈ, ਪ- ਪਤਾ ਲੱਗ ਜੂਗਾ ਤੈਨੂੰ। ਭਾਬੀ ਕਿੱਥੇ ਆ ਉਹ?
ਕੀ ਹੋ ਗਿਆ ਭਾਈ?
ਆਓ ਆ ਗਿਆ।
ਸਪਰੇਅ ਕੀ ਬਾਪੂ ਜੀ, ਕਹਿੰਦਾ ਮੈਨੂੰ ਲਾਂਭਾ ਆਇਆ, ਆਖੇ ਆਪਣੇ ਵਾਲੇ ਮੱਦੀ ਨੇ ਪਿੰਡ 'ਚ ਪਤਾ ਨਹੀਂ ਖੇਤ 'ਚ ਕੋਈ ਕੁੜੀ ਛੇੜਤੀ।
ਹਾਂ। ਨਾਲੇ ਮੇਰੀ ਗੱਲ ਸੁਣਦਾ,
ਓਏ ਕੰਜਰ ਕਾਹਤੋਂ ਪੀਂਦਾ ਫਿਰ ਸਪਰੇਅ?
ਛੇੜੀ ਆ, ਛੇੜੀ ਆ, ਉਹਨੇ ਛੇੜੀ ਆ, ਦੋ ਕ ਛੇੜਦੇ ਨੇ, ਉਹਨੇ ਛੇੜਦੀ, ਫਿਰ ਕੀ ਚੱਕਰ?
ਇਹਨੂੰ ਤਾਂ ਉਹੀ ਮੈਂ ਪੁੱਛਦੀ ਆ। ਲੈ ਆ ਦੇਖ ਲੈ, ਦੇਖ ਲੈ ਬਾਪੂ, ਦੇਖ ਲੈ,
ਹਾਂ,
ਓਏ ਤੂੰ ਮਾੜਾ ਮੋਟਾ ਕੋਈ ਚੱਜ ਦੇ ਕੰਮ
ਸ਼ਰਮ ਨਹੀਂ ਆਉਂਦੀ ਇਹਨੂੰ।
ਚੱਲ ਚੁੱਪ ਕਰ ਜਾਓ, ਭੈਣ ਖੜੀ ਆ।
ਕਰਿਆ ਕਰ ਓਏ ਘਰੇ ਆ ਕੇ ਤੂੰ।
ਸਤਿ ਸ੍ਰੀ ਅਕਾਲ ਭੈਣੇ।
ਅੱਛਾ ਭੈਣ ਖੜੀ ਆ ਗਈ।
ਸਤਿ ਸ੍ਰੀ ਅਕਾਲ ਵੀਰੇ।
ਹਾਂ
ਇਹ ਨਹੀਂ ਦਿਖੀ ਤੈਨੂੰ ਤੇਰੇ ਮਾਵਾਂ ਵਰਗੀ?
ਹਾਂ, ਨਾ ਨਾ ਮੈਂ ਨਹੀਂ ਬਾਪੂ ਜੀ ਇਹਨਾਂ ਨੂੰ ਦਿੰਦੀ, ਮੈਨੂੰ ਤਾਂ ਟੱਚ ਕਰਕੇ ਨਹੀਂ ਜਾਣਦੇ।
ਬਾਪੂ ਮੇਰੀ ਗੱਲ ਸੁਣ ਲੈ ਚਾਚਾ, ਮੈਂ ਤੈਨੂੰ ਇੱਕ ਗੱਲ ਕਹਿਣਾ, ਤੂੰ ਹੀ ਮੇਰੇ ਬਾਪਾ ਵਰਗਾ, ਤੂੰ ਹੀ ਮੇਰੀ ਮਾਂ, ਸਾਰਾ ਕੁਝ ਤੂੰ ਆ ਮੇਰਾ ਤਾਂ, ਠੀਕ ਹੈ? ਮੈਂ ਤੈਨੂੰ ਗੱਲ ਦੱਸਾਂ, ਜਦੋਂ ਦਾ ਮੇਰਾ ਬਾਪ ਜਦੋਂ ਦਾ ਮੇਰਾ ਬਾਪ ਗਿਆ, ਹਾਂ, ਮੈਂ ਜਦੋਂ ਦਾ ਮੇਰਾ ਬਾਪ ਗਿਆ, ਮੈਂ ਦੇਖ ਲੈ ਤੈਨੂੰ ਇਹ ਬਾਪਾ ਸਮਝਦਾ, ਪਰ
ਉਹ ਮੈਂ ਕੰਜਰਾ ਤੈਨੂੰ ਕਦੇ ਸੀਰੀ ਸਮਝਿਆ? ਮੈਂ ਤਾਂ ਤੈਨੂੰ ਆਪਦਾ ਜਵਾਕ ਸਮਝਦਾ।
ਬਾਪੂ ਮੇਰੀ ਗੱਲ ਸੁਣ, ਬਾਪੂ ਤੂੰ ਛੱਡ, ਚੁੱਪ ਕਰ ਜਾ ਭੁੰਡੀ, ਮੈਂ ਤਾਂ ਹੁਣ ਹੋਰ ਨਾ ਕੁਛ ਸੁਣ ਲਈ।
ਚਾਚਾ ਤੂੰ ਮੇਰਾ ਉਹ। ਹਾਂ, ਬੀਪੀ ਦੀ ਗੋਲੀ ਚੱਲਦੀ ਹੈ ਮੇਰੀ ਬਾਟੀ ਡਾਕਟਰ ਤੋਂ।
ਚੱਲੀ ਜਾ ਵੇ, ਗੋਲੀ ਲੱਗੇ ਬੰਟੀ ਡਾਕਟਰ ਦੇ ਵੀ।
ਮੈਂ ਤੈਨੂੰ ਦੱਸ
ਤੂੰ ਬਾਪੂ ਮੇਰੀ ਗੱਲ ਸੁਣ, ਕਿੱਡੀ ਬਦਨਾਮੀ ਵਾਲੀ ਗੱਲ ਆ ਗਈ। ਇਹਨੂੰ ਪੁੱਛ ਪਹਿਲਾਂ ਵੀ ਉਹ ਕਿੱਥੇ ਆ ਆਪਣੇ ਵਾਲਾ, ਇਹਨੂੰ ਪੁੱਛ ਇਹਨੂੰ।
ਹਾਂ, ਜਦੋਂ ਆ ਗਿਆ ਉਹਨੂੰ ਪੁੱਛ ਲਓ ਵੀ ਕੀ ਗੱਲ ਹੋਈ ਆ ਕੀ ਨਹੀਂ।
ਉਹ ਕਿੱਥੇ ਆ ਮੱਦੀ ਓਏ? ਹੈ ਉਹ ਮੱਦੀ ਕਿੱਧਰ ਰੱਖ ਰਿਹਾ ਤੈਂ?
ਯਾਰ, ਮੈਂ ਤਾਂ ਸੱਚੀ ਕਹਿਣਾ, ਤੁਹਾਨੂੰ ਦਿਲੋਂ ਪਿਆਰ ਕਰਦਾ ਓਏ ਬਾਪੇ।
ਓਏ ਦਿਲੋਂ ਤਾਂ ਪਿਆਰ ਕਰਦਾ ਕੰਜਰਾ ਤੂੰ ਸਾਨੂੰ, ਉਹਦਾ
ਪਿਆਰ ਅਸੀਂ ਵੀ ਤੈਨੂੰ ਕਰਦੇ ਆ, ਅਸੀਂ ਵੀ ਕਰਦੇ ਆ।
ਦੱਸ ਤਾਂ ਦੇ ਵੀ ਉਹ ਕਿੱਥੇ ਹੈ।
ਉਹ ਕਿੱਥੇ ਨਿਕਲਿਆ ਹੁਣ?
ਉਹਦਾ ਹੈ ਮੱਦੀ ਦਾ ਗਿਆ ਹੋਇਆ ਕੰਮ ਗਿਆ ਕਿਤੇ
ਮੱਦੀ ਕਿੱਧਰ ਨਿਕਲਿਆ ਹੁਣ?
ਨਾ ਮੱਦੀ ਕਿਹੜੇ ਕੰਮ ਵਗ ਗਿਆ?
ਉਹ ਸਾਰੇ ਪੁੱਠੇ ਸਿੱਧੇ ਕੰਮ ਤੂੰ ਕਰਾਉਣਾ ਤੂੰ।
ਪਿੰਡ ਚ। ਓ ਯਾਰ ਪੁੱਠੇ ਸਿੱਧੇ ਨੂੰ ਮੈਂ ਕਿਹਾ ਵੀ ਉਹਨੂੰ ਕਿਸੇ ਕੁੜੀ ਨੂੰ ਨੰਬਰ ਫੜਾ ਦੇ ਤੂੰ ਯਾਰ।
ਹੁਣ ਕਿੱਧਰ ਨਿਕਲਿਆ? ਹੁਣ ਤੇਰੇ ਨਾਲ ਰਹਿੰਦਾ ਹਰ ਟਾਈਮ।
ਇਹਨੇ ਕੀ ਦੱਸਣਾ, ਭਜਾਤਾ ਹੋਊਗਾ ਮੱਦੀ।
ਮਰੇ ਮੈਂ ਤੂੰ ਮੇਰੀ ਗੱਲ ਸੁਣਦਾ ਯਾਰ ਚਾਚੇ, ਮੈਂ ਤੇਰੇ ਮੂੰਹ ਨੂੰ ਚੁੱਪਾਂ ਯਾਰ। ਮੈਂ ਕਿਹਾ ਯਾਰ ਕਾਹਨੂੰ, ਮੇਰੇ ਬਾਪ ਨਾਲ ਵਧੀਆ ਬਣੀ ਹੋਈ ਆ।
ਓਏ ਇਹ ਤਾਂ ਇਹ ਤਾਂ ਭੋਲਾ ਬੰਦਾ ਹੈ। ਤੁਸੀਂ ਇਹਦੇ ਟੈਨਸ਼ਨ ਪਾ ਕੇ ਇਹਦਾ ਇਹ ਨਹੀਂ ਪਤਾ ਕੰਜਰ ਹੋਰ ਖੂਹ ਪੱਟ ਲੈਣਾ।
ਭੋਲਾ ਬੰਦਾ
ਮੈਂ ਤਾਂ ਸਾਰੇ ਪਾਸੋਂ ਅੱਖਾਂ ਮਚਾਉਣ ਦਾ।
ਹੋਰ ਮੇਰੇ ਮੇਰੇ ਤਾਂ ਕਰਤੀ ਸੀ ਰੰਡੀ ਮੈਂ।
ਰੰਡੀ ਕਰਤੀ ਨਾਲ।
ਸਾਨੂੰ ਦੇਖਣ ਨੂੰ ਕੀ ਹੈ ਘਰੇ?
ਫਿਰ ਬਾਈ ਮੇਰੀ ਗੱਲ ਸੁਣਦਾ, ਮੈਂ ਮੈਂ ਮੱਦੀ ਨੂੰ ਕੁਛ ਨਹੀਂ ਕਿਹਾ।
ਕਬੀਲਦਾਰੀ ਤਾਂ ਇਹੀ ਚਲਾਉਂਦਾ ਸਾਡੀ।
ਆ ਮੇਰੀ ਖੜੀ ਆ ਭੈਣ, ਆ ਖੜੀ ਆ ਮੇਰੀ ਭਾਬੀ, ਇਹ ਮਾਂ ਵਰਗੀ ਹੈ, ਠੀਕ ਹੈ, ਇਹ ਮੇਰੀ ਭੈਣ ਹੈ। ਤੈਨੂੰ ਮੈਂ ਇੱਕ ਗੱਲ ਕਹਿਦੀ, ਤੂੰ ਆ ਮੇਰੇ ਬਾਪਾ ਵਰਗਾ। ਮੈਂ ਤੈਨੂੰ ਬਾਰੀ ਬਾਰੀ ਇੱਕ ਗੱਲ ਕਹਿਣਾ ਵੀ ਹਾੜੇ, ਠੀਕ ਆ, ਵੀ ਮੈਨੂੰ ਨਾ ਬਦਨਾਮ ਕਰੋ ਬਾਈ, ਮੈਂ ਥੋੜਾ ਸੀਰੀ ਵਰਗਾ ਨਹੀਂ ਕਦੇ ਸਮਝਿਆ ਮੈਂ।
ਓਏ ਸਮਝਿਆ, ਮੈਂ ਵੀ ਤੈਨੂੰ ਇਹੀ ਕਹਿਣਾ ਵੀ ਹਰ ਟਾਈਮ ਮੱਦੀ ਤੇਰੇ ਨਾਲ ਰਹਿੰਦਾ।
ਹਾਂ, ਨਹੀਂ ਅਗਲਾ ਇੰਨਾ ਕੰਮ ਕੋਈ ਢੂਹਾ ਸਾਰਾ ਦਿਨ ਆਪਦਾ ਕੋਈ ਕਾਲਾ ਨਹੀਂ ਕਰਵਾਉਂਦਾ।
ਭੁੰਡੀ ਮੇਰੀ ਗੱਲ ਸੁਣ ਚੱਲ, ਅਸੀਂ ਕਿਹੜਾ ਖੜ ਜਾਓ,
ਇੰਨਾ ਟਾਈਮ ਹੋ ਗਿਆ।
ਹਾਂ, ਸੀਰੀ ਸਮਝਿਆ ਮੱਦੀ, ਮੈਨੂੰ ਕੀ ਪਤਾ ਯਾਰ, ਮੇਰੇ ਨਾਲ ਫੇਰੇ ਲੈਤੇ ਹੋਏ ਨੇ ਯਾਰ
ਅਸੀਂ ਕਿਹੜਾ ਤੈਨੂੰ ਕਦੇ ਸੀਰੀ ਸਮਝਿਆ। ਚੱਲ ਮੈਨੂੰ ਐ ਤਾਂ ਦੱਸੋ ਕਿੱਥੇ ਆ।
ਉਹ
ਉਹਨੇ ਯਾਰ।
ਉਹ ਤਾਂ ਫਿਰ ਤੇਰੇ ਨਾਲ ਫੇਰੇ ਹੀ ਹੁੰਦੇ ਨੇ ਤੇ ਉਹ ਤਾਂ ਕਹਿੰਦੇ ਆ ਮਰਾਂਗੇ ਤਾਂ ਦੋਨੇ ਹੀ ਮਰਾਂਗੇ, ਇੱਕ ਲੱਕੜਾਂ 'ਚ ਪਵਾਂਗੇ।
ਕਾਨਵੀਨ ਹੋਊਗੀ ਕੋਈ ਤਾਂ ਹੀ ਨਹੀਂ ਦੱਸਦਾ ਵਿੱਚੇ
ਹਾਂ
ਕੋਈ ਗੱਲ ਤਾਂ ਹੀ ਹੈ, ਵਿੱਚੇ ਧਰਿਆ ਕਰਿਆ ਇਹਨਾਂ ਦਾ, ਹਰ ਟਾਈਮ ਇਕੱਠੇ ਰਹਿੰਦੇ ਨੇ
ਹੋਣਾ।
ਬਾਪੂ ਚਮਲਾਇਆ ਤੇਰਾ ਹੀ ਹੋਇਆ ਭੁੰਡੀ,
ਇਹ। ਉਹ ਮੈਂ ਤਾਂ ਪੁੱਤ ਇਹਦੇ ਕਰਕੇ ਰੱਖ ਰੱਖਿਆ ਵੀ ਚੱਲ ਕੋਈ ਨਾ, ਉਹ ਆਪਣਾ ਖੂਨ ਵਰਗੀ ਹੋ ਰਿਹਾ ਇੱਕ ਰਿਸ਼ਤਾ ਹੈ।
ਖੂਨ ਵਰਗਾ ਹੋ ਰਿਹਾ।
ਹੁਣ ਉਹਦਾ ਤਾਂ ਪਤਾ ਕਰ ਲਓ ਵੀ ਕਿੱਥੇ ਹੈ।
ਚੱਲ ਇਹਦੇ ਬਾਪ ਨਾਲ ਵਧੀਆ ਪ੍ਰੇਮ ਦੀ, ਚੱਲ ਮਹਾ ਕੰਜਰ ਹੋਰੀ ਰਲ ਪਲ ਜੂ, ਕੁਛ ਨਹੀਂ ਹੁੰਦਾ।
ਨਾ ਅਸੀਂ ਉਹਨੂੰ ਕਿੱਥੇ ਪਤਾ ਕਰ ਲਈਏ ਹੁਣ?
ਹੁਣ ਬਾਈ ਦਾ ਪਤਾ ਤਾਂ ਕਰਨਾ ਪਊਗਾ ਵੀ ਕਿੱਥੇ
ਉਹ ਚੱਲ ਮੰਨ ਤੂੰ
ਉਹ
ਹੈ, ਬਹਿ ਕੇ
ਟੈਨਸ਼ਨ,
ਪਾਤੀ ਬਾਪੂ, ਹੁਣ ਕੀ ਦਿਖਾਵਾਂਗੇ ਲੋਕਾਂ ਨੂੰ?
ਗੱਲ ਹੋ ਜੂਗੀ।
ਚਲੋ ਤੁਸੀਂ, ਮੈਂ ਦੇਖ ਕੇ ਨਾ,
ਚੱਲ ਤੂੰ ਕਿਉਂ ਟੈਨਸ਼ਨ ਲਈ ਐਨੀ?
ਤੁਸੀਂ ਬੈਠੋ ਅੰਦਰ, ਕੋਈ ਨਾ ਮੈਂ ਜਾ ਕੇ ਆਣਾ, ਮੈਂ ਦੇਖ ਕੇ ਆਣਾ।
ਆ ਜੂਗਾ ਆਪੀ, ਆ ਜਾਓ ਤੁਸੀਂ, ਤੁਸੀਂ ਟੈਨਸ਼ਨ ਲੈ ਕੇ ਬਹਿ ਗਏ ਇੱਥੇ।
ਜਾ ਬੈਠੋ ਤੁਸੀਂ।
ਪਹਿਲਾਂ ਜਰਦਾ ਬੁਲਾ ਵਿੱਚ ਲਾਉਂਦੇ, ਫਿਰ ਸਟੀਅਰਿੰਗ ਨੂੰ ਹੱਥ ਪਾਉਂਦੇ, ਉਹ ਸਿਰ ਜਿੰਨੀ ਫਿਰ ਖਾ ਕੇ ਸੀਨਾ ਤੜ ਲਈਦਾ,
ਸੀਨਾ ਤੇਰਾ ਉਹ ਤਾਨਣਗੇ।
ਦੋ ਕੋ ਤੋਂ ਪੁਰਜਾ ਪਛਾਣ ਲਈਦਾ। ਮੇਰਾ ਗੀਤ ਪੂਰਾ ਹੋਣ ਦੇ ਰਿਆ ਕਰਦਾ ਪੁੰਡੀ, ਆਹ ਗੱਲਾਂ ਨਹੀਂ ਕਰਿਆ ਕਰਦੇ।
ਓਏ ਪਰ ਉਹਨੇ ਜਿਹੜਾ ਪੁਰਜਾ ਪਛਾਣਿਆ ਹੀ ਨਾ, ਉਹਨੇ ਪਛਾੜੀ ਪਾ ਰੱਖੀ ਆ ਸਾਰੇ ਘਰ 'ਚ।
ਕਿਉਂ ਫਿਰ?
ਲਾਂਪਾ ਦੀ ਤਾਂ ਆਪਣੇ ਨੂੰ ਸਪਰੇਅ ਵੀ ਕੇ ਮਰਦਾ ਹੀ ਮੇਰਾ ਸਾਲਾ ਮਲੰਗ ਆ ਉਹ।
ਆਹੋ, ਮੈਂ ਉਹ ਮਰ ਜਾਂਦੇ ਫਿਰ ਮੇਰਾ ਘਰ ਬਸ ਜਾਗਾ।
ਹਾਂ ਮੇਰਾ ਸਾਲਿਆ, ਇੱਧਰ ਆ ਜਾ, ਇੱਧਰ ਆ ਜਾ, ਉਹ ਆਉਂਦੀ ਹੈਗੀ ਭੱਜੀ, ਤੇਰੇ ਵਾਲੀ ਭਾਬੀ ਆਉਂਦੀ ਹੈਗੀ।
ਹਾਂ
ਨਾਲੇ ਬਾਪੂ ਤੇਰਾ ਇੱਧਰ ਹੋ ਜਾ, ਚੱਲ ਲਕੋਵਾਂ ਤੈਨੂੰ ਕਿਤੇ। ਗੱਲ ਸੁਣ ਮੇਰੀ, ਜੇ ਤੂੰ ਤੇ ਮਰ ਮੁਰ ਗਿਆ ਮੇਰਾ ਸਾਲੇ, ਮੇਰੇ ਨਾਂ ਅੰਗੂਠਾ ਲਾ ਦੀ, ਜ਼ਮੀਨ ਤਾਂ ਕਰਦੀ ਭਾਈ ਬਣ ਕੇ ਤੇਰੇ ਨਾਲ ਯਾਰੀ ਆ ਮੇਰੀ।
ਹਾਂ, ਕਿਵੇਂ ਨਾ ਮਰਦਾ ਮੁਰਦਾ ਨਹੀਂ ਮੈਂ ਮਰਦਾ, ਐ ਤਾਂ ਮਰਦਾ ਮਰਦਾ ਮੈਂ ਪੰਜ ਚਾਰਾਂ ਨੂੰ ਲੈ ਜਾਊਂਗਾ।
ਕੰਮ ਵਾਲੀ ਟੈਨਸ਼ਨ ਨਾ ਲਈ, ਕੰਮ ਵਾਲੀ ਟੈਨਸ਼ਨ ਨਾ ਲਈ, ਤੂੰ ਵਗ ਜਾ ਉੱਤੇ ਲੱਗ ਜਾ।
ਹਾਂ
ਓਏ ਇੱਥੇ ਲਿਟ ਜਾ, ਇੱਥੇ ਲਿਟ ਜਾ, ਲਿਟ ਜਾ, ਐ ਲੰਬਾ ਪੈ ਜਾ। ਫਾਇ ਉਹ ਜਿਹੜੇ ਫ੍ਰੀ ਫਾਇਰ ਚ ਪੈ ਕੇ ਨਹੀਂ ਬੰਦੇ ਮਾਰ ਦਿੰਦੇ। ਓਏ ਹੋਰ ਫੀਲਿੰਗ ਨਾ ਲੈ ਲਈ ਉਹ ਕੋਈ। ਖੜ ਜਾ, ਹਾਂ ਹਾਂ, ਜੇ ਕੋਈ ਆਊਗਾ ਸਾਲੇ ਖੜੀ ਧਰਤੀ। ਹਾਂ ਐ ਪੈ ਜਾ, ਪੈ ਜਾ, ਲਿਟ ਜਾ ਇੱਥੇ। ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ ਇੱਥੇ ਹੀ ਰਹੀ। ਹੈਲੋ, ਪੂਰੀ ਗੰਨ ਵਾਂਗੂ, ਹਲੇ ਗੰਨ ਵਾਂਗੂ, ਕਈ ਵਾਰੀ ਕੋਈ ਫਾਇਰ ਫੂਰ ਨਾ ਹੋ ਜੇ, ਠੀਕ ਆ?
ਹਾਂ, ਮਾ ਯਾ ਦੇਖਾ ਹਾਥ ਮੈਂ
ਹੈ ਇੱਕ ਮਿੰਟ ਬਸ, ਐਂ ਰਹੀ, ਐਂ ਰਹੀ। ਹੈਲੋ, ਐਂ ਰਹੀ,
ਓ ਐ ਐ ਐ
ਐਂ ਰਹੀ।
ਜੀ ਨੇ ਲਾਲ ਪਰੀ ਨਾ ਪੀਤੀ, ਰਨ ਕੁੱਟ ਕੇ ਸਿੱਧੀ ਨਾ ਕੀਤੀ।
ਖੜ ਜਾ ਭੈਣ ਦਾ ਵੀਰ, ਬਸ ਬਸ ਬਸ, ਹੁਣ ਕਿਸੇ ਨੂੰ ਤੂੰ ਹੱਲਣਾ ਹੱਲਣਾ ਹੱਲਣਾ, ਬਸ ਉਰੀ ਪਿਆ ਰਹਿ।
Bye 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 bye.
ਜਰਦਾ ਲਾਲਾ ਇੱਥੇ ਲਾ ਲਈ ਜਰਦਾ ਲੁੱਕ ਕੇ, ਪਤਾ ਲੱਗਦਾ ਪਤਾ ਪੱਲੀ ਨਹੀਂ ਹੈਗੀ ਓਏ।
ਓਕੇ. ਨਾ ਯਾਰ, ਦਸ ਵੀਹਾਂ ਤਾਂ ਨਹੀਂ ਦਿੰਦਾ ਮੈਂ, ਬਾਕੀ ਜੇ ਪੰਜਾਹ ਆ ਗਏ ਫਿਰ ਮੈਂ ਬਖਸ਼ਿਆ ਵੀ ਨਹੀਂ ਜਾਂਦਾ।
ਮੇਰੀ ਗੱਲ ਸੁਣ, ਪਤਾ ਨਾ ਲੱਗ ਜੇ ਕਿਸੇ ਨੂੰ ਬੰਦਾ ਪਿਆ ਉਰੇ।
ਹਾਂ ਓਕੇ।
ਮੇਰੇ ਸਾਲਿਆ ਤੀਵੀਂ ਛੇੜਤੀ, ਪੂਰਾ ਤਕੜਾ ਸਮਾਨਾ ਸੀ ਜਿਹੜਾ ਛੇੜਿਆ, ਮੈਨੂੰ ਲੱਗਦਾ ਜੇਲ੍ਹ ਕਰਾ ਕੇ ਹਟੂ ਤਾਂ।
ਤਾਕੜੇ ਸਰਪੰਚਾਂ ਦੀ ਕੁੜੀ ਹੈ।
ਭਾਬੀ ਆਉਂਦੀ ਆ ਓਏ, ਚੁੱਪ ਕਰ ਜਾ।
ਆ ਗਈ, ਭੇਜ ਦੇ ਭੇਜ ਦੇ ਭੇਜ ਦੇ ਇਹਨੂੰ।
ਮੈਂ ਭੁੰਡੀ ਇੱਥੇ ਕੀ ਕਰਦਾ ਸੀ?
ਹਾਂ ਭਾਬੀ, ਉਹ ਤੂੜੀ ਟੋਕਰਾ ਦੇਖ ਰਹੀ ਤੂੰ ਟੋਕਰਾ ਨੀ ਲੱਭਿਆ, ਕੀ ਹੋ ਗਿਆ? ਆ ਕੀ ਲੱਭਦੀ ਆ?
ਉਹ ਕਿੱਥੇ ਆ ਵੇ?
ਕੌਣ? ਉਹਦਾ ਗੁਰੀ ਬਾਈ ਦਾ ਉੱਧਰ ਹੋਣਾ।
ਨਾ ਦੂਜਾ ਕਿੱਥੇ ਆ?
ਮੱਦੀ, ਮੱਦੀ ਦਾ ਬਾਈ ਗਿਆ ਹੋਇਆ, ਕੰਮ ਗਿਆ ਹੋਇਆ।
ਹਾਂ ਗਿਆ ਤਾਂ ਕਾਹਨੂੰ ਹੋਇਆ ਭੁੰਡੀ, ਇਹ ਤੂੰ ਕਿਸੇ ਹੋਰ ਨੂੰ ਹੀ ਚਾਰੀ, ਮੱਦੀ ਇੱਥੇ ਹੀ ਆ।
ਹਾਂ
ਇੱਕ ਮਿੰਟ ਹੋ ਪਰੇ
ਲੈ ਲੱਭ ਲਾ, ਲੱਭ ਲਾ, ਇਹਦਾ ਤੇਰਾ ਵਹਿਮ ਹੈਗਾ। ਹਾਂ ਆਹੋ, ਐ ਤਾਂ ਪੰਡਾ ਚ ਲੁੱਕ ਗਿਆ ਮੱਦੀ ਆ ਉਹ, ਉਰੇ ਆਰੇ ਨਹੀਂ ਹੈਗਾ, ਉਰੇ ਨਹੀਂ ਹੈਗਾ ਉਰੇ।
ਪਰੇ ਹਟ ਵੇ।
ਉਹ ਨਹੀਂ
ਆ ਕੀ ਪਿਆ ਵੇ?
ਕਰਤੀ ਭੈਣ ਸਾਰੇ ਕਾਸੇ ਦੀ ਓਏ।
ਉਰੇ ਆ ਵੇ, ਉਰੇ ਆ, ਉਰੇ ਉਰੇ ਆ।
ਖੜ ਜਾ ਬਸ, ਛੱਡ ਦੇ, ਛੱਡ ਦੇ ਓਏ, ਛੱਡ ਦੇ, ਛੱਡ ਦੇ ਓਏ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ
ਨਾ ਨਾ ਫੇਰ ਬੰਦੇ ਪੰਜਾਹ ਹੈਗੇ।
ਉਰੇ ਆ, ਥੱਲੇ ਉਤਰ ਕੇ ਆ ਪਹਿਲਾਂ, ਆ ਪਹਿਲਾਂ।
ਦੇ। ਥੱਲੇ ਆ, ਥੱਲੇ ਨਹੀਂ, ਥੱਲੇ ਨਹੀਂ, ਥੱਲੇ ਨਹੀਂ, ਗੋਲੀ ਚੱਲ ਜੂ ਨਹੀਂ ਨਾ ਕੋਈ ਨਹੀਂ।
ਨਾ ਤੂੰ ਤਾਂ ਕਹਿੰਦਾ ਸੀ ਹੈ ਨਹੀਂ ਵੇ ਉਰੇ।
ਫਿਰ ਕੀ ਹੋਇਆ, ਜਨਾਨੀਆਂ ਛੇੜੀਆਂ ਕਿ ਲੋਕ ਛੇੜਦੇ ਨੇ, ਇਹਨੇ ਛੇੜ। ਹਾਂ,
ਅੱਛਾ,
ਬੰ-
ਯਾਰੀ ਦਾ ਫਿਰ ਫਾਇਦਾ ਕੀ ਹੈ? ਓਏ ਨਾ ਨਾ ਨਾ, ਥੱਲੇ ਆ ਜਾ, ਥੱਲੇ ਆ ਜਾ, ਥੱਲੇ ਆ ਜਾ, ਥੱਲੇ ਆ, ਥੱਲੇ ਹੀ, ਥੱਲੇ ਹੀ
ਮੇਰੀ ਗੱਲ ਸੁਣ ਲੈ, ਇੱਥੇ ਆ ਜਾ ਥੱਲੇ ਉਤਰ ਕੇ।
ਬੰਦੇ ਪੰਜਾਹ ਫਿਰ ਹੈਂ?
ਆ। ਜਨਾਨੀਆਂ ਛੇੜੀਆਂ ਫਿਰ ਕੀ ਹੁੰਦਾ, ਯਾਰੀ ਆ ਮੇਰੀ ਇਹਦੇ ਨਾਲ, ਛੇੜਦੀ ਛੇੜਦੀ। ਥੱਲੇ ਆ ਜਾ, ਆ ਜਾ, ਬੋਚ ਕੇ ਆ ਜਾ, ਫੱਟੀ ਨਾ ਡੇਗਦੀ, ਬੋਚ ਕੇ ਆ ਜਾ।
ਚੱਲ ਐਂ ਕਰ, ਜਨਾਨੀ ਉਹਨੇ ਛੇੜੀ ਆ, ਜਾ ਕੇ ਤੂੰ ਕਹਿ ਦੇ ਵੀ ਮੈਂ ਛੇੜੀ ਆ। ਜਾ, ਆ ਜਾ, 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 ਚੱਲ
ਹਾਂ ਮੈਂ ਕਹਿਣਾ, ਮੈਂ ਕਹਿਣਾ ਮੈਂ ਛੇੜੀ ਆ, ਬਸ ਮੈਂ ਛੇੜੀ ਆ। ਅਸਤਾ ਹੁਣ ਮੇਰੀ ਗੱਲ ਸੁਣਨਾ, ਬਦਨਾਮ ਤਾਂ ਕਰਤੇ, ਜਿੰਨਾ ਤੂੰ ਬਦਨਾਮ ਕਰੇ ਐਨੇ ਵੀ ਮਾੜੇ ਨਹੀਂ, ਐਨੇ ਮਾੜੇ ਨਹੀਂ।
ਚੱਲ ਬਾਪੂ ਕੋਲ ਚੱਲ।
ਮੇਰੀ ਗੱਲ ਸੁਣ ਓਏ, ਹੈਲੋ, ਖੜ ਜਾ ਇੱਕ ਮਿੰਟ, ਐ ਨਹੀਂ ਜਾਣ ਦਿੰਦਾ ਮੈਂ, ਐ ਤਾਂ ਮੈਂ ਲੈ ਜਾ ਫਿਰ, ਐ ਤਾਂ ਪੈਰ ਟੱਪ ਲਾ।
ਜੇ ਕਿਤੇ ਜੇ ਕਿਤੇ ਐ ਹੱਥ ਫੜਿਆ ਹੁੰਦਾ ਫਿਰ ਕਾਹਨੂੰ ਲੋਕਾਂ ਦੀ ਜਨਾਨੀਆਂ ਛੇੜਨ ਦੀ ਲੋੜ ਪੈਣੀ ਸੀ।
ਹਾਂ ਮੈਂ ਤਾਂ ਆਏ ਹਾਏ, ਮੈਂ ਤੈਨੂੰ ਇੱਕ ਇੱਕ ਮਿੰਟ ਐ ਨਹੀਂ ਜਾਣ ਦਿੰਦੇ ਭਾਬੀ ਅਸੀਂ।
ਤੂੰ ਪੁੰਡੀ ਮੇਰੀ ਗੱਲ ਸੁਣ ਲੈ, ਅੱਜ ਇੱਥੇ ਕਤਲ ਹੋ ਜਾਣਗੇ, ਪਰੇ ਹੋ ਜਾ।
ਹਾਂ ਕਾਤਲ ਫਿਰ, ਕਾਤਲ ਫਿਰ ਅਗਲਾ ਕਹੂਗਾ ਵੀ ਸੀਰੀ ਨੇ ਮਾਰਤੀ।
ਆ ਦੇਖ ਲੈ, ਆ ਦੇਖ ਲੈ, ਤੂੰ ਪਰੇ,
ਹਾਂ
ਲੈ ਚੱਲੀ ਓਏ, ਬਚਾ ਲੋ ਲੋਕੋ ਓਏ, ਓ ਲੈ ਚੱਲੀ,
ਮੈਂ ਮਾਰ ਦੂੰਗਾ ਤੈਨੂੰ, ਮੈਂ ਦੱਸਤੀ ਗੱਲ ਮੈਂ
ਤੂੰ ਪਰੇ ਹੋ ਪੁੰਡੀ,
ਡਾਂਗ ਐ ਤਾਂ ਲੈ ਗਈ ਫਿਰ, ਐ ਨਹੀਂ ਜਾਣ ਦਿੰਦਾ, ਐ ਤਾਂ ਲੈ ਗਈ, ਐ
ਲੈ ਚੱਲੀ ਓਏ।
ਤੂੰ ਤੁਰਦਾ ਨਹੀਂ ਮੇਰੇ ਨਾਲ।
ਨਹੀਂ ਲੈ ਕੇ ਜਾਣ ਦਿੰਦਾ।
ਮੈਂ ਤਾਂ
ਮੱਦੀ ਮੱਦੀ ਆ ਜਾ, ਆ ਜਾ ਮੇਰੇ ਸਾਲਿਆ। ਉਹ ਜਨਾ ਹਾਏ
ਲੱਗ ਗਈ ਓਏ ਜਾਨ ਦੀ ਬਾਜੀ, ਉਹ ਲੈ ਗਈ ਓਏ।
ਚੱਲ ਬਾਪੂ ਕੋਲ ਚੱਲ।
ਹਾਏ ਮੇਰਾ ਸਾਲਿਆ ਗੜਤੀ ਭੈਣ ਸਾਰੇ ਕਾਸੇ। ਹਾਏ ਹੁਣ ਨਹੀਂ ਬਚਦੇ, ਮੈਨੂੰ ਲੁਕਣਾ ਪਊਗਾ।
ਮੈਂ ਕਹਿੰਦਾ ਸੀਨ ਤਾਂ ਬੜਾ
ਇੱਧਰ ਵੀ ਆ ਗਏ, ਇੱਧਰ ਵੜ ਜਾ ਕਾਸੇ ਚ। ਹੋ ਹੋ ਹੋ
ਉਹ ਕੀ ਹੋ ਗਿਆ ਭਾਈ? ਇੱਧਰ ਹੀ ਚਲੋ, ਇੱਧਰ ਹੀ ਚਲੋ, ਇੱਧਰ ਹੀ ਚਲੋ।
ਆ ਸੀ ਬਾਪੂ ਜੀ, ਚੱਲ ਚੱਲ ਅੰਦਰ।
ਇੱਧਰ ਕੁੜੀ ਤੇ ਪ੍ਰਭਾਵ ਪੈਂਦਾ ਭਾਈ। ਤੁਸੀਂ ਕੀ ਕੀ ਗੱਲਾਂ ਨੇ ਇਹ?
ਦੱਸ ਹੁਣ, ਦੱਸ ਬਾਪੂ, ਉਹ ਉੱਥੇ ਤੂੜੀ 'ਚ ਨਾ ਭੁੰਡੀ ਨੇ ਲੁਕੋਇਆ ਹੋਇਆ ਸੀ।
ਕਿੱਥੋਂ ਲੱਭਿਆ ਹੁਣ ਤੂੰ? ਹੈ ਓਏ, ਤੈਨੂੰ ਸੰਗ ਨਹੀਂ ਆਂਦੀ ਮਾੜਾ ਮੋਟਾ ਓਏ? ਹੈ ਉਹ ਜਵਾਕ ਨੂੰ ਸਪਰੇਅ ਪਿਆਣ ਨੂੰ ਤਿਆਰ ਹੋ ਗਿਆ ਤੂੰ। ਤੂੰ ਮਾੜਾ ਮੋਟਾ ਅਕਲ ਤੇ ਹੱਥ ਮਾਰ ਲਿਆ ਕਰ
ਮੇਰਾ ਤਾਂ ਘਰ ਜਾੜਤਾ ਸੀ, ਮੈਂ ਤਾਂ ਕਰਤੀ ਸੀ ਰੰਡੀ। ਹੁਣ ਕਿਵੇਂ ਖੜਾ?
ਓਏ।
ਸੱਟ ਬਾਪੂ, ਸੱਟ ਦੇ ਸੱਟ,
ਮੇਰੇ ਤਾਂ ਐਂ ਜੀ ਕਰਦਾ ਮੈਂ ਤੇਰੇ ਚਾਰ ਡਾਂਗਾ ਮਾਰਾਂ ਤੇਰੇ।
ਬਚਾ ਲੈ ਭਾਬੀ,
ਬਚਾ ਲਾ ਭਾਬੀ। ਹੁਣ ਭਾਬੀ ਕੀ ਕਰੇ?
ਹੈ ਓਏ ਕੰਜਰਾ, ਤੇਰੇ ਵਾਸਤੇ ਮੈਂ ਲੁਕੋ ਕੇ ਰੱਖਦਾ ਕੁਛ।
ਫਿਰ ਮੇਰਾ ਵਿਆਹ ਕਰ ਦੋ
ਲੈ
ਕਰ ਦਾਂਗੇ ਤੇਰਾ ਵਿਆਹ, ਲੱਛਣ ਦਾ ਸੂਤ ਕਰ ਲੈ, ਖੜ ਝੁਲਸਦਾ ਗਸਵਾ।
ਬੇ, ਜਿਹੇ ਜਿਹੇ ਤੇਰੇ ਲੱਛਣ ਨੇ, ਤੈਨੂੰ ਕੋਈ ਬੱਕਰੀ ਦਾ ਕੰਨ ਨਾ ਫੜਾਵੇ। ਡੋਲਾ ਤੈਨੂੰ ਕਿਹੜਾ ਦੇ ਦੂਗਾ? ਪਹਿਲਾਂ ਲੱਛਣ ਸੁਧਾਰ ਲਾ। ਪਹਿਲਾਂ ਤਾਂ ਤੂੰ ਜੇ ਵਿਆਹ ਕਰਾਉਣਾ ਤਾਂ ਤੂੰ ਪਹਿਲਾਂ ਭੁੰਡੀ ਨਾਲੋਂ ਫਿਰਨੋਂ ਹਟ ਜਾ, ਅਗਲਾ ਤੈਨੂੰ ਵੀ ਸੀਰੀ ਸਮਝਦਾ।
ਵਾ ਲੱਛਣ ਸੁਧਾਰ ਲੈ, ਸਾਰਾ ਦਿਨ ਕੰਜਰ ਦੇ।
ਯਾਰ ਮੇਰਾ, ਇਹ
ਓਏ
ਫਿਰ ਤੂੰ ਯਾਰ ਨਾਲ ਹੀ ਕਰਾ ਲਾ ਵਿਆਹ।
ਗੱਲ ਨਾ ਕਹਿ ਤੂੰ। ਤੂੰ ਪਹਿਲਾਂ ਮਾਮੇ ਦੀ ਕੁੜੀ ਦਾ ਕਹਿੰਦੀ ਕਰਾਉਂਗੀ, ਫਿਰ ਭੂਆ ਦੀ ਦਾ, ਤੂੰ ਮੁੱਕਰ ਗਈ।
ਸਾਡੇ ਨੀ ਭਾਈ ਕੋਈ ਮੰਨਦਾ ਹੈ।
ਓਏ ਕੰਜਰ ਦਾ ਸਾਰਾ ਦਿਨ ਲਾਣਾ ਡੇਗਦਾ ਤੁਰਿਆ ਫਿਰੀ ਜਾਂਦਾ, ਉਹ ਕਿਵੇਂ ਕਰੂ ਅਗਲਾ ਦੇਖ ਕੇ ਆਪਦੀ ਧੀ ਦਾ ਰਿਸ਼ਤਾ ਤੈਨੂੰ?
ਹਾਂ, ਮਾੜੀ ਮੋਟੀ ਬਾਪੂ ਜੀ ਨੂੰ ਨਾ ਬੈਠਣ ਉੱਠਣ ਦਾ ਲੱਖਣ ਦਾ, ਇਹਨੂੰ ਪਾਉਣ ਦਾ ਲੱਖਣ।
ਤੂੰ ਤਾਂ ਆਪਣੀ ਕੁੜੀ ਨਾ ਕੰਜਰਾ, ਤੂੰ ਆਪਦੇ ਘਰੇ ਧਿਆਨ ਮਾਰੇ, ਤੇਰੀ ਭੈਣ ਬੈਠੀ ਹਲੇ ਬਿਆਨ ਕੰਨੀਓ ਹੈ, ਉਹਦੇ ਕਿ ਨਹੀਂ ਤਾਂ
ਹਾਂ ਨਾ,
ਫਿਰ ਵਿਆਹ ਦੇਂਗੇ, ਹਾਲੇ ਨਿਆਣੀ ਐ,
ਨਿਗਾਹ ਮਾਰ ਲੈ।
ਹਾਂ ਹਾਂ, ਇਹ ਤਾਂ ਦੁੱਧ ਪੀਂਦੀ ਆ, ਤੂੰ ਵੀ ਨਿਆਣਾ।
ਤੂੰ ਵੀ ਨਿਆਣਾ ਹਲੇ, ਤੂੰ ਵੀ ਨਿਆਣਾ, ਉਹ ਵੀ ਨਿਆਣੀ ਐ।
ਨਿਆਣੀ ਐ ਹਾਲੇ, ਵਿਆਹ ਦੇਂਗੇ।
ਮੈਨੂੰ ਪਤਾ ਮੈਂ ਥਾਈ ਦਰਵਾਜ਼ੇ ਕਿਵੇਂ ਬਹਿਣਾ। ਮੈਨੂੰ ਵਾਲਾ ਹਰੇਕ ਕਹਿੰਦਾ ਕੇਸਰਾ ਐਡੇ ਐਡੇ ਜਵਾਕ ਹੋ ਰਹੇ ਨੇ।
ਨਾ ਐ ਦੱਸ, ਆ ਬਾਪੂ ਚਿੱਟੀ ਦਾੜੀ ਲੈ ਕੇ ਕਿਵੇਂ ਜਾਊ? ਜੇ ਇਹਨੂੰ ਕੱਲ ਨੂੰ ਕੋਈ ਕਹੂਗਾ ਵੀ ਤੇਰੇ ਮੁੰਡੇ ਨੇ ਫਲਾਨੀ ਛੇੜਤੀ, ਬਾਪੂ ਦਾ ਤਾਂ ਉੱਥੇ ਮਰਨ ਹੋ ਗਿਆ।
ਹੈ ਓਏ ਇਹਨਾਂ ਨੂੰ ਕਿੱਥੇ ਸ਼ਰਮ ਆਉਂਦੀ ਆ ਭਾਈ, ਇਹ ਇੰਨੀ ਸ਼ਰਮ ਵਾਲਾ ਹੋਵੇ। ਆ ਕੰਜਰ ਨੀਰੇ 'ਚ ਬੜਿਆ ਬੈਠਾ, ਸਾਰੇ ਪੱਤ ਪੱਤ ਕਰਕੇ ਟੋਲੇ।
ਉਹਦਾ ਭੁੰਡੀ ਨੇ ਲੁਕੋਇਆ ਸੀ ਬਾਪੂ, ਮੈਂ ਲੱਭਿਆ ਮਸਾਂ।
ਉਹ ਭੁੰਡੀ ਵੀ ਕੰਜਰ ਭਾਈ ਇਹਦੇ ਨਾਲ
ਹਲੇ ਆਉਣ ਨਹੀਂ ਸੀ ਦਿੰਦਾ ਮੈਨੂੰ, ਕਹਿੰਦਾ ਖੂਨ ਹੋ ਜਾਣਗੇ, ਭੁੰਡੀ ਤੰਗਲੀ ਚੱਕੀ ਫਿਰਦਾ ਸੀ ਮੇਰੇ ਤੇ।
ਬਾਦਾਂ ਦੀ ਭਾਈ ਤੂੰ ਇਹਨਾਂ ਨੂੰ ਫਿਰ
ਫਿਰ ਤੁਸੀਂ ਕਹੋਗੇ ਵੀ ਪਤਾ ਨਹੀਂ ਉਹ ਤੇ ਹੱਥ ਚੱਕਦੀ ਆ।
ਇਹਨਾਂ ਨੂੰ ਇਹ ਤਾਂ ਕੰਜਰਾਂ ਨੇ ਨੱਕ 'ਚ ਦਮ ਕਰ ਰੱਖਿਆ ਮੇਰੇ।
ਸੱਟ ਬਾਪੂ ਅੱਜ ਤਾਂ ਇਹਦੇ ਸੱਟ ਦੇ, ਅੱਜ ਸੱਟ ਦੇ, ਅੱਜ ਅੱਜ ਸੱਟ ਦੇ, ਅੱਜ ਦੇ ਸੱਟ, ਚੱਲ ਚੱਲ, ਸੱਟ ਲਾ ਬਾਪੂ, ਲਾ ਇਹਦੇ, ਲਾ ਇਹਦੇ, ਲਾ ਇਹਦੇ ਅੱਜ, ਲਾ ਇਹਦੇ।
ਹੁਣ ਮੇਰਾ ਕਾਹਨੂੰ ਜੀ ਕਾਹਨੂੰ ਜੀ ਕਰਦੀ ਮੇਰਾ ਕਾਹਨੂੰ ਜੀ ਕਰਦਾ ਮੇਰਾ ਨੱਕ 'ਚ ਦਮ ਕਰ।
ਓਏ
ਹਾਂ ਉਹ ਤੇਰੇ ਫੇਰਾਂ, ਉਹ ਤੇਰੇ
ਬਾਪੂ
ਖੜ ਜਾ
ਉਹ ਤੂੰ
ਇਹਦੇ ਵੀ ਫੇਰ,
ਖੜ ਜਾ,
ਉਹ ਤੂੰ ਵੀ ਦੁਖੀ ਕਰਿਆ ਪਿਆ ਓਏ,
ਇਹਦੇ ਵੀ ਫੇਰ ਬਾਪੂ।
ਹਾਏ ਚਾਚਾ ਗੱਲ ਮੇਰੀ ਗੱਲ ਸੁਣ ਚਾਚੇ।
ਦੁਖੀ ਕਰਿਆ ਪਿਆ ਓਏ ਕੰਜਰੋ ਤੁਸੀਂ ਨੇ।
ਮਾ ਮਾ ਓਏ ਮੇਰੇ ਸਾਲਿਆ, ਮੇਰਾ ਸਾਲਿਆ ਮਣਕਾ ਹਿਲਾ।
ਆ ਚੱਕ ਚੱਕ ਚੱਕ, ਆ ਲੈ ਲੈ, ਆ ਲੈ ਲੈ, ਤੇਰੇ ਇਹਨੇ ਹੀ ਮਾਰਿਆ ਹੁਣ ਨਾ ਵੇ,
ਉਹ ਤੁਸੀਂ
ਮੇਰੀ ਗੱਲ
ਐ ਤਾਂ ਤੂੰ ਉਹਦਾ ਮੋਰ ਤੋੜ ਦੇਣਾ ਸੀ
ਉਹ ਤੁਸੀਂ ਆਹ ਕਰਤੂਤਾ ਨਾ ਕਰਿਆ ਕਰੋ, ਉਹ ਤੁਸੀਂ ਆਹ
ਮੇਰੀ ਗੱਲ ਸੁਣ,
ਕੁੰਜਰਾ।
ਕਰਤੂਤਾ ਨਾ ਕਰਿਆ ਕਰੋ।
ਮੇਰੀ ਗੱਲ ਸੁਣਦਾ ਚਾਚੇ, ਇੱਧਰ ਆ ਜਾ ਇੱਥੇ ਗੱਲ ਸੁਣ। ਮੰਨਦਾ ਗਲਤੀ ਆ, ਮਾਰਨੀ ਕੁੱਟਣੀ ਕੁਛ ਮਰਜ਼ੀ ਕਰ ਲਈ, ਇਹਨੇ ਕਾਹਨੂੰ ਛੇੜੀ ਸੀ? ਉਹ ਤਾਂ ਮੈਥੋਂ ਆਪਦੇ ਆਪ ਹੀ ਛਿੜੀ ਪਈ ਸੀ।
ਹਾਂ ਆ ਹਾਏ ਮੈਂ ਮਰ ਜਾ ਬਾਪੂ ਜੀ,
ਹਾਏ
ਓਏ ਕੰਜਰੋ ਓਏ ਤੁਸੀਂ ਮਾੜਾ ਮੋਟਾ ਓਏ ਤੇਰੀ
ਸ਼ਰਮ ਨਹੀਂ ਆਉਂਦੀ ਇਹਨਾਂ ਨੂੰ
ਸੀਟੀਆਂ ਮਾਰਦੀ ਸੀ ਇਹਦੇ ਕਣੀ ਦੇਖ ਦੇਖ ਕੇ।
ਬਾਪੂ ਜੀ, ਇਹਨਾਂ ਨੂੰ ਐ ਨਹੀਂ ਮੈਂ
ਓਏ ਜਮੇ
ਹੁਣ ਜਦੋਂ ਬੰਦਾ
ਖੜੀ ਆ ਤੁਸੀਂ।
ਓਏ ਕੰਜਰ ਹੋ ਰਹੇ ਨੇ, ਤੈਨੂੰ ਕੀ ਪਤਾ ਭਾਈ ਇਹ ਹੈ ਇਹ ਇਹਨਾਂ ਨੂੰ ਸੁਰਤ ਹੋਵੇ ਤਾਂ ਹੀ ਹੈ, ਨਸ਼ੇ ਨਾਲ ਟੁੰਨ ਰਹਿੰਦੇ ਨੇ ਇਹ।
ਜਦੋਂ ਬੰਦਾ ਬੁਰਕੀ ਆਪ ਪਾਉਂਦਾ ਹੋਵੇ ਫਿਰ ਬੁਰਕੀ ਰੋਕੂ ਥੋੜੀ ਕੋਈ। ਜਦੋਂ ਮੂੰਹ 'ਚ ਬੁਰਕੀ ਅਗਲਾ ਆਪ ਪਾਉਂਦਾ ਹੋਵੇ ਫਿਰ ਰੋਕੂ ਬੁਰਕੀ ਥੋੜੀ ਕੋਈ। ਭਾਬੀ ਸਹੁੰ ਲੱਗੇ ਤਾਂ ਧਰਮ ਨੂੰ ਜਾਣ ਦੇਣੀ ਹੈਗੀ ਜੇ ਝੂਠ, ਹਾਂ ਝੂਠ ਬੋਲਾਂ ਬਾਈ।
ਓਏ ਧਰਦੇ ਉੱਧਰ, ਓਏ ਉੱਧਰ ਧਰਦੇ, ਕਿਉਂ ਮੈਥੋਂ ਡਾਂਗਾ ਖਾਵੇਂਗਾ ਤੂੰ?
ਉਹ ਲਿਆਉਣੇ ਪੈਣਗੇ ਮੌੜਾ ਆਪਾਂ ਨੂੰ, ਮੱਦੀ ਸਿਆਂ ਲਿਆਉਣੇ ਪੈਣਗੇ ਬਾਈ ਮਾੜੇ।
ਆ ਦੇਖ ਲੈ ਬਾਪੂ, ਉਹਨੂੰ ਪੁੱਠੀਆਂ ਮੱਤਾਂ ਇਹੀ ਦਿੰਦਾ।
ਓਏ ਓਏ ਤੂੰ ਉਹਦਾ ਹੋ ਜਾਂਦੇ ਓਏ ਘਰ ਬਸ ਜੂ ਉਹਦਾ,
ਮੈਂ ਤਾਂ ਵਿਚਾਲੇ ਮੈਂ ਕਿਹਾ ਮੇਰਾ ਯਾਰ ਹੈ, ਨਾਲੇ ਮੈਂ ਤੈਨੂੰ ਮੈਂ ਪੰਜਾਹ ਵਾਰੀ ਕਿਹਾ ਭਾਬੀ, ਮੈਂ ਪੱਖੇ ਦੇ ਨਾਲ ਟੰਗਾਉਣ ਨੂੰ ਮਿੰਟ ਮਾਰ ਦਾਂਗਾ, ਪੱਖੇ ਦੇ ਨਾਲ ਟੰਗ ਜੂ ਤੇਰਾ,
ਉਹਦਾ ਬਸ ਜੂ ਓਏ ਘਰ ਤੂੰ ਨੇਮ ਤੋਂ ਪੱਟਦਾ।
ਬਾਪੂ ਦੇਖ ਲੈ,
ਓਏ ਟੰਗਦਾ ਤੇਰੇ ਮੈਂ ਹੁਣੀ ਟੰਗ ਦੂੰ,
ਗੁਰਦੁਆਰੇ ਵਾਲੇ ਪੱਖੇ ਦੇ ਨਾਲ ਟੰਗਾ ਦੂੰਗਾ,
ਲੈ
ਜਾਣ ਦੇ ਹੁਣੀ ਟੰਗ ਦੂੰ ਮੈਂ ਤੇਰੇ ਚੌਂਕੜੇ ਟੰਗਾਉਣ ਨੂੰ ਫਿਰਦਾ।
ਪੱਖੇ ਦੇ ਨਾਲ ਟੰਗਾ ਦੂੰ ਤੇਰਾ ਮੈਂ। ਯਾਰ ਚਾਚੇ ਤੇਰੇ ਮੂੰਹ ਨੂੰ ਚੁੱਪ ਯਾਰ, ਜੇ ਤੁਸੀਂ ਇਹੀ ਕਰਨਾ ਫਿਰ ਮੈਂ ਵਗ ਜਾਣਾ ਬਾਈ।
ਬਾਪੂ ਉਹਨੂੰ ਭੇਜ ਦੇ ਪਰੇ।
ਫਿਰ ਸੁਣਦਾ ਤਾਂ ਹੈ ਨਹੀਂ ਤੂੰ ਸਾਡੀ।
ਮੇਰੀ ਗੱਲ
ਹਾਂ
ਨਾਲੇ ਜਾਊਂ
ਹਾਂ,
ਜਾ ਭੱਗ ਜਾ,
ਆਹ ਦੇਖ ਲੈ,
ਨਾਲੇ
ਜਾ ਭੱਗ ਜਾ, ਜਿੱਥੇ ਜਾਣਾ ਇਹਦੇ ਨਾਲ ਭੱਗ
ਆਹ ਦੇਖ ਲੈ
ਮੈਂ ਤਾਂ ਨਹੀਂ ਲੁਕੇ ਬੈਠੇ ਹੀ, ਮੈਨੂੰ ਕੋਈ ਸੀ ਮਾਰ ਦਿੰਦੇ ਨੂੰ ਮਾਰ
ਜਾ।
ਓਏ ਕੰਜਰਾ ਤੇਰਾ
ਦਿੰਦੇ।
ਐ ਕਰ ਬਾਪੂ ਜੀ, ਨਾ ਹੋਣ ਤੋਂ ਇਹਦਾ ਵਿਆਹ, ਜਾ ਲੈ ਜਾ ਇਹਨੂੰ, ਲੈ ਜਾ,
ਘਰ ਨਹੀਂ ਬਸਣ ਦਿੰਦਾ ਇਹ।
ਯਾਰੀ ਅਗਲਾ ਕਹਿੰਦਾ ਨਾ ਯਾਰੀ ਸਾਡੀ ਵੀ ਯਾਰੀ
ਲੈ ਜਾ।
ਸਣੇ ਸੋਡੇ ਵਾਲੀ ਦੱਬਾਂਗੇ ਜ਼ਮੀਨ,
ਜੱਟ ਤੇ ਸੀਰੀ ਦੀ।
ਤੂੰ ਐ ਕਿਵੇਂ ਦੱਬ ਲੇਗਾ?
ਹੈਲੋ ਹੈਲੋ ਹੈਲੋ
ਦੱਬਾਂਗੇ ਹੀ ਦੱਬਾਂਗੇ, ਜ਼ੋਰ ਚੱਲਦਾ ਸਾਡਾ।
ਮੈਂ ਦਵਾਂ ਤੈਨੂੰ ਮਿਣ ਕੇ ਜ਼ਮੀਨ।
ਭਾਬੀ, ਜੱਟ ਤੇ ਸੀਰੀ ਦੀ ਯਾਰੀ, ਜੱਟ ਤੇ ਸੀਰੀ ਦੀ ਯਾਰੀ ਅਸੀਂ ਪਗਾਵਾਂਗੇ, ਕੋਈ ਨਹੀਂ ਪਗਾ ਸਕਾ ਜੱਟ ਤੇ ਸੀਰੀ ਦੀ ਯਾਰੀ।
ਨੌ ਤੇ ਮਾਸ ਦਾ ਰਿਸ਼ਤਾ ਹੈ, ਨੌ
ਹਾਂ
ਮੈਨੂੰ ਮੈਨੂੰ ਐ ਤਾਂ ਦੱਸ, ਮੈਨੂੰ ਐ ਤਾਂ ਦੱਸ ਦੋ ਤੂੰ ਨੇ ਕੀ ਖਾ ਰੱਖਿਆ।
ਮਾਸ, ਨੌ ਮਾਸ। ਇਹਨੇ ਮੈਨੂੰ ਅਠਾਰਾਂ ਸਾਲ ਲਾਰੇ ਚ ਰੱਖਿਆ, ਅਠਾਰਾਂ ਸਾਲ।
ਓਏ ਕੋਈ ਨਾ ਤੂੰ ਮਾੜਾ,
ਤੂੰ ਮੈਂ ਮਰ ਜਾ, ਸ਼ਰਮ ਨਹੀਂ
ਆ ਜਨਾਨੀ ਨੇ ਮੇਰਾ
ਮੈਂ
ਆਉਂਦੀ।
ਘਰ ਨਹੀਂ ਬਦਲ ਦਿੱਤਾ, ਆਹ ਜਨਾਨੀ ਨੇ।
ਸੁਣਾ ਮੇਰੀ ਗੱਲ ਬਸ਼ਨੋਈ ਨਾਲ ਚੁੱਪ, ਓਏ ਹੈਲੋ, ਬਸ਼ਨੋਈ
ਆ ਏਡੀ ਮਾੜੀ ਆ ਸੰਗਰੂਰ ਵਾਲੀ।
ਓਏ ਤੁਸੀਂ ਮਰ ਜਾਓ ਓਏ ਤੁਸੀਂ ਭਾਬੀ ਆ।
ਨਾਲ ਬਸ਼ ਬਸ਼ਨੋਈ ਨਾਲ ਮੇਰੀ ਸਿੱਧੀ ਗੱਲਬਾਤ ਹੈ, ਜੇਕਰ ਆ ਮੈਂ ਹੱਥ ਨੂੰ ਪੰਜਾਹ ਕੁੜੀਆਂ ਕਿਡਨੈਪ ਕਰਕੇ ਇਹਦੇ ਵਾਸਤੇ ਲਿਆ ਦਈਏ ਬਾਈ।
ਚੱਲ ਵੇ ਬਸਨੋਈ ਢੱਠੇ ਖੂਹ ਚ ਡਿੱਗੇ।
ਮੈਂ ਤੈਨੂੰ
ਹਾਂ ਬਸ਼ਨੋਈ ਨਾਲ ਸਿੱਧੀ ਗੱਲਬਾਤ, ਮੈਂ ਪੱਖੇ ਦੇ ਨਾਲ ਟੰਗਾਉਣ ਨੂੰ ਮਿੰਟ ਮਾਰਦਾ,
ਫੇਰਾਂ ਤੇਰੇ ਡਾਂਗ ਮੈਂ।
ਬਾਪੂ ਜੀ ਤੁਸੀਂ ਕੀ ਕਰਨ ਨੂੰ ਰੱਖਿਆ ਇਹ?
ਪੈਲਪਣਾ ਮੈਂ ਇੱਕ ਗਰੀਬੀ ਨੇ ਖਾ ਗਿਆ ਸੀ।
ਓਏ ਕੰਜਰ ਦੇ ਬਾਪ ਨਾਲ ਮੇਰਾ ਮਲਾਜਾ ਦੀ ਤਾਂ ਕਰਕੇ ਫੂਕ ਰੱਖਿਆ, ਮੈਨੂੰ ਕੀ ਲੋੜ ਤੀ, ਇਹ ਮੇਰੇ ਹੀ ਘਰ ਪੱਟਣ ਨੂੰ ਫਿਰਦਾ ਹੈ।
ਚੱਲ ਮੈਂ ਤਾਂ ਵਗ ਜਾਣਾ, ਮੈਂ ਵਗ ਜਾਣਾ ਫਿਰ।
ਜਿੱਥੇ ਚੱਲੇਗਾ ਚੱਲੂਗਾ ਨਾਲ ਤੇਰੇ, ਟਿਕਟਾਂ ਦੋ ਲੈ ਲਈ।
ਜਾਂ ਲੰਘ ਜਾਓ, ਲੰਘੋ, ਦੋ ਟਿਕਟਾਂ ਦਵਾਂ ਨਹੀਂ ਤੁਹਾਨੂੰ ਦੋਆਂ ਨੂੰ ਹੁਣ ਦੇ ਦੂੰ ਟਿਕਟਾਂ।
ਜਾ ਲੈ ਲਾ, ਜਾ ਲੈ ਲੋ, ਚਲੋ ਚਲੋ ਚਲੋ, ਦੋਈ ਲੈ ਲੋ, ਦੋਈ ਟਿਕਟਾਂ।
ਫਿਰ ਬੜੀ ਖੇਤ ਮੈਂ ਆ ਜਿਓ।
ਤੂੰ ਰੋਕ ਦੇਗਾ?
ਜ਼ਮੀਨਦਾਰ ਵਾਲੀ ਵੀ ਦੱਬਾਂਗੇ।
ਕਿੱਥੇ ਮੇਰੇ ਸਾਹ ਨੱਕ 'ਚ ਦਹੂ ਪੀ।
ਬਾਪੂ ਜੀ, ਇਹਨਾਂ ਨੇ ਤਾਂ ਤੁਹਾਡੀ ਚਿੱਟੀ ਦਾੜੀ ਦੀ ਸ਼ਰਮ ਵੀ ਨਹੀਂ ਕਰੀ।
ਓਏ ਇੰਨਾ ਕਿੱਥੇ ਆ ਭਾਈ, ਇਹ ਇਹਨਾਂ ਨੂੰ ਅਕਲ ਹੁੰਦੀ ਇਹ ਰੱਜਮੀ ਨਾ ਖਾਣ।
ਹੁਣ ਤੁਹਾਡਾ ਪਿੰਡ 'ਚ ਇੰਨਾ ਨਾਂ ਆਗਾ, ਇੰਨੀ ਇੱਜ਼ਤ ਬਣੀ ਹੋਈ ਆ, ਕੀ ਕਹਿਣਗੇ ਲੋਕ?
ਹੈ ਖੇ ਕਰਤੀ ਇਹਨਾਂ ਦਾ ਮੇਰੀ, ਕਿਸੇ ਥਾਈ ਦਰਵਾਜ਼ੇ ਬੈਠਣ ਜੋਗਾ ਨਹੀਂ ਛੱਡਿਆ।
ਆ ਪਹਿਲਾਂ ਭੁੰਡੀ ਜਿਹੇ ਦਾ ਫਾਹਾ ਵੱਢੋ।
ਚੱਲ ਭਾਈ ਤੂੰ ਵੀ ਚੱਲ ਉੱਥੇ ਅੰਦਰ, ਉਹਦਾ ਕੁੜੀ ਦੇ ਪ੍ਰਭਾਵ ਪੈਂਦਾ, ਕੰਜਰ ਔਰਾਂ ਆ ਕੇ ਨੀਰੇ 'ਚ ਵੜਿਆ ਬੈਠਾ।
ਪਰ ਇਹ ਦੇਖ ਕੇ ਤੁਸੀਂ ਕਿਹੜਾ ਕੁੜੀ ਦਾ ਕਰਦੇ ਹੋ ਵੀ ਕੋਈ ਦੇਖ ਕੇ ਚੰਗਾ ਮਾੜਾ ਭਾਈ ਆਪਦੇ ਘਰੇ ਤੋਰ ਦਈਏ। ਜਿੱਦਣੇ ਕੁੜੀ ਨੇ ਕੋਈ ਖੇਕ ਤੁਹਾਡੇ ਸਿਰ 'ਚ ਪਾਈ, ਉਦਣੇ ਤੁਹਾਡੀਆਂ ਅੱਖਾਂ ਖੁੱਲਣਗੀਆਂ। ਮੈਨੂੰ ਕੀ ਆ, ਭੁਗਤੀ ਜਾਇਓ।
ਤੂੰ ਪੁੱਤ ਕਿਵੇਂ ਟੈਨਸ਼ਨ 'ਚ ਬੈਠਾ?
ਟੈਨਸ਼ਨ ਨਾ ਕਰਾਂ, ਹੋਰ ਕੀ ਕਰਾਂ ਬਾਪੂ? ਗੱਲਾਂ ਤਾਂ ਦੇਖ ਲੈ ਕਿਹੜੀਆਂ ਹੋ ਰਹੀਆਂ ਨੇਗੀਆਂ। ਮੈਨੂੰ ਤਾਂ ਬਾਈ ਦੀ ਸੋਚ ਹੋ ਰਹੀ ਹੈਗੀ, ਨਾਲੇ ਸੋਚ ਵੀ ਹੈ, ਨਾਲੇ ਮੈਨੂੰ ਐ ਹੁੰਦਾ ਵੀ ਲੋਕ ਗੱਲਾਂ ਕਰਨਗੇ। ਹੁਣ ਤੂੰ ਐਂ ਦੇਖ ਲੈ, ਕੱਲ ਨੂੰ ਮੇਰਾ ਰਿਸ਼ਤਾ ਕਰੋਗੇ, ਲੋਕ ਭਾਨੀ ਮਾਰਨ ਨੂੰ ਇੱਕ ਮਿੰਟ ਲਾਉਣਗੇ ਵੀ ਹਾਂ ਇਹਨਾਂ ਦਾ ਮੁੰਡਾ ਇਹੋ ਜਿਹੇ ਲੱਛਣ ਕਰਦਾ ਹੈਗਾ।
ਉਹ ਚੱਲ ਭਾਈ ਤੂੰ ਕਾਹਨੂੰ ਟੈਨਸ਼ਨ ਲੈਣੀ ਆ, ਉਹ ਕਹੇ ਜਾ ਮੱਦੀ ਹੈਗਾ ਕੰਜਰ, ਆਪਾਂ ਨੂੰ ਪਤਾ ਹੈ। ਮੈਂ ਤਾਂ ਪੁੱਤ ਤੇਰੇ ਕਰਕੇ ਚੁੱਪਾਂ ਵੀ ਚੱਲ ਕੋਈ ਮੁੰਡਾ ਖੁੰਡਾ ਦੇਖ ਕੇ ਚੱਲ ਤੈਨੂੰ ਟਿੱਬੀ ਟਪਾ ਦਾਂ ਹੈ। ਤੂੰ ਆਪਦੀ ਭਾਬੀ ਨਾਲ ਰਲ ਮਿਲ ਕੇ ਪੁੱਤ ਕਿਹੜੇ ਸੂਟ ਸਾਟ ਜੇ ਆਪਦੇ ਚਾਰ ਪੰਜ ਸਿਉਂ ਲੈ ਹੈ।
ਚੱਲ ਉਹ ਤਾਂ ਹੋ ਜਾਊਗਾ ਬਾਪੂ, ਤੁਸੀਂ ਬਾਈ ਹੋਰਾਂ ਦੀ ਵੀ ਗੌਰ ਕਰਿਆ ਕਰੋ ਵੀ ਇਹੋ ਜਿਹੇ ਕੰਮਾਂ 'ਚ ਪੈ ਗਏ, ਅੱਜ ਕੁੜੀਆਂ ਛੇੜਦੇ ਨੇ, ਕੱਲ ਨੂੰ ਨਸ਼ਾ ਕਰਨਗੇ।
ਉਹ ਕੰ
ਮਾੜੀ ਮੋਟੀ ਤਾਂ ਗੌਰ ਕਰਿਆ ਕਰ, ਇਹਨਾਂ ਨੂੰ ਰੋਕਿਆ ਕਰ।
ਉਹ ਕੰਜਰ ਮਾੜਾ ਮੋਟਾ ਸੋਚਦਾ ਹੋਵੇ, ਆਪਦੇ ਘਰੇ ਬੈਠੀ ਐ ਧੀ, ਉਹਨੂੰ ਨਹੀਂ ਪਤਾ ਲੱਗਦਾ ਮੇਰੀ ਭੈਣ ਘਰੇ ਮੈਂ ਕਿਹੋ ਜਿਹੇ ਕਿੱਤੇ ਕਰਦਾ। ਉਹ ਨਸ਼ੇ 'ਚ ਟੁੰਨ ਹੋਇਆ ਰਹਿੰਦੇ ਨੇ ਇਹ, ਇਹਨਾਂ ਨੂੰ ਐ ਨਹੀਂ ਪਤਾ ਵੀ ਕੰਜਰਾਂ ਨੂੰ ਕੀ ਕਰਨਾ।
ਫਿਰ ਚੱਲ ਤੂੰ ਘੂਰਿਆ ਕਰ, ਰੋਕਿਆ ਕਰ, ਤੂੰ ਨੀ ਕੁਛ ਕਹਿੰਦਾ ਹੈਗਾ। ਤੈਨੂੰ ਤਾਂ ਭਾਬੀ ਦੀਆਂ ਗੱਲਾਂ 'ਚ ਬ- ਸਹੀ ਲੱਗਦੀ, ਸੌਰੀ, ਤੈਨੂੰ ਤਾਂ
ਉਹ
ਕੋਈ ਨਹੀਂ, ਕੋਈ।
ਭਾਬੀ ਦੀਆਂ ਗੱਲਾਂ ਸੁਣਨੀਆਂ।
Ready, action.
ਤੂੰ ਤਾਂ ਨਾ ਭਾਬੀ ਦੀਆਂ ਸੁਣਨ ਜੋਗਰਾ ਰਹਿ ਗਿਆ ਬਸ, ਤੈਨੂੰ ਹੋਰ ਤਾਂ ਕੁਛ ਦਿਖਦਾ ਨਹੀਂ ਹੈਗਾ ਵੀ ਘਰੇ ਕੀ ਹੁੰਦਾ ਕੀ ਨਹੀਂ ਹੁੰਦਾ।
ਉਹ ਭਾਈ ਮੈਂ ਕੀ ਕਰਾਂ, ਉਹਦੀ ਵੀ ਸੁਣਨੇ ਪੈਂਦੇ ਨੇ। ਮੈਂ ਤਾਂ ਰੋਟੀ ਖਾਣੀ ਆ ਭਾਈ, ਸਾਰਾ ਕੁਝ ਬਣਾਈ ਬੈਠਾ ਤੁਹਾਡੇ ਵਾਸਤੇ ਹੀ ਬਣਾਇਆ। ਇੱਕ ਤੂੰ ਰਹਿਣੀ ਆ ਭਾਈ ਮੱਦੀ ਦਾ ਮੈਨੂੰ ਪਤਾ ਵੀ ਕੰਜਰ ਕਿਹੋ ਜਿਹਾ ਹੈਗਾ, ਬਣੇ ਨਾ ਬਣੇ। ਇੱਕ ਤੇਰਾ ਫਿਕਰ ਖਾਈ ਜਾਂਦਾ ਬੜ ਬੜ ਵੀ ਚੱਲ ਮੈਂ ਤੈਨੂੰ ਟਿੱਪੀ ਟਪਾ ਦਾਂ ਪੁੱਤ, ਚੱਲ ਤੇਰਾ ਕੋਈ ਦੇਖ ਲੈ ਕੋਈ ਟਿਕਾਣਾ ਹੈ।
ਚਲੋ ਉਹ ਵੀ ਹੋ ਜਾਊਗਾ ਬਾਪੂ, ਮੇਰੇ ਸੰਜੋਗ ਨੇ, ਜਦੋਂ ਸੰਜੋਗ ਭਿੜ ਜਾਣਗੇ ਆਪੇ ਮੇਰਾ ਰਿਸ਼ਤਾ ਹੋ ਜਾਊਗਾ। ਕਾਹਨੂੰ ਸੋਚ ਕਰੀਏ ਨਾ, ਪਹਿਲਾਂ ਘਰ ਦੀ ਤਾਂ ਸੋਚ ਕਰ ਲੈ, ਇਹਨੂੰ ਤਾਂ ਸਾਂਭ ਲਈਏ।
ਇਹ ਤਾਂ ਸਮਝੂ ਪੁੱਤ, ਕਦੋਂ ਤੂੰ ਆਪਦੇ ਕਿਧਰੇ ਤੇਰਾ ਵਸੇਬਾ ਬਣ ਗਿਆ, ਆਇਆ ਕਰੇਂਗੀ ਤੈਨੂੰ ਆਪੇ ਮਿਲਿਆ ਕਰੂ ਇਹ।
ਬਾਪੂ ਮੈਨੂੰ ਕੱਢਣ ਦੀ ਹੋ ਰਹੀ ਹੈ ਬਸ, ਜਿਹੜੀ ਮੈਂ ਗੱਲ ਕਰਦੀ ਆ ਉਹ ਤਾਂ ਸੁਣਦਾ ਹੀ ਨਹੀਂ ਹੈਗਾ। ਚੱਲ ਪਹਿਲਾਂ ਮੈਨੂੰ ਕੱਢ ਦੋ, ਫੇਰ ਉਹਦੀ ਗੌਰ ਕਰ ਲਿਓ ਵੀ ਕਿੱਥੇ ਗਿਆਗਾ ਉਹ।
ਉਹ ਉਹ ਕੋਈ ਨਾ ਪੁੱਤ, ਇਹਨੂੰ ਵੀ ਦਵਾਈ ਬੂਟੀ ਦਵਾ ਦੂੰ ਮੈਂ, ਕਿਤੇ ਮਾੜਾ ਮੋਟਾ ਠੀਕ ਕਰਾ ਦਾਂਗੇ। ਕਿੱਥੋਂ ਦਵਾਈ ਬੂਟੀ ਲੈਣੀ ਹੋ ਕਿ ਚੱਲ ਕਹਿ ਦਾਂ ਭਾਈ ਤੇ ਮਾੜਾ ਮੋਟਾ ਨਸ਼ਾ ਖਾਂਦਾ ਖਾ ਲੂ ਕੁਛ, ਟਿਕ ਜੂਗਾ ਕਿਧਰੋਂ। ਉਹ ਐਂ ਫਿਕਰ ਮੈਨੂੰ ਖਾਈ ਜਾਂਦਾ, ਮੈਂ ਤਾਂ ਉਹਨੂੰ ਤਾਂ ਹੀ ਕਹਿਣਾ ਵੀ ਕੰਜਰ ਨੂੰ ਪਰਾਂ ਟਲ ਟੁਲ ਕੇ ਰਹੇ, ਉਹ ਕੰਜਰ ਨਵੇਂ ਤੋਂ ਨਵੇਂ ਲਾਂਬੇ ਲਿਆਂਦਾ। ਦੱਸ ਕੀ ਕਰਾਂ ਮੈਂ
ਫਿਰ ਮੈਂ ਐਂ ਕਹਿਨੀ ਆਂਗੀ ਵੀ ਮੇਰਾ ਤਾਂ ਜਦੋਂ ਬਣੂਗਾ ਦੇਖੀ ਜਾਊ, ਪਹਿਲਾਂ ਉਸੇ ਦੀ ਵਿਆਹ ਮੁਕਲਾਵਾ ਕਰ ਦਿੰਨੇ ਆ, ਘਰੇ ਤਾਂ ਬਹਿ ਜਾ ਕਰੂਗਾ ਟਿੱਕੇ।
ਮੈਂ ਵੀ ਕੀ ਕਰਾਂ ਪੁੱਤ, ਥਾਈ ਦਰਵਾਜ਼ੇ ਮੈਂ ਨਹੀਂ ਬੈਠਣ ਜੋਗਾ ਹੈ। ਇਹੋ ਜਿਹੀਆਂ ਗੱਲਾਂ ਕਰਦਾ ਸੋਹਣਾ ਲੱਗਦਾ? ਆਪਣੇ ਕਿਸੇ ਪਰਿਵਾਰ ਨੇ ਇਹੋ ਜਿਹੇ ਜਵਾਕ ਨੇ ਕੁਛ ਕਰਿਆ? ਇਹ ਕੰਜਰ ਨਸ਼ੇੜੀ ਹੋ ਕੇ ਬਣਿਆ ਇਹੋ ਜਿਹਾ ਕੁਛ।
ਪਹਿਲਾਂ ਕਿੱਥੇ ਦੀ?
ਉਹੀ ਬੋਲ ਮਾਰੀ ਜਾਂਦਾ ਸਾਰਾ ਦਿਨ, ਮੈਨੂੰ ਤਾਂ ਇਹੀ ਲੱਗਦਾ ਵੀ ਇਹਦੇ ਦਿਮਾਗ 'ਚ ਫਰਕ ਪੈ ਗਿਆ। ਦੋਏ ਇਕੱਠੇ ਫਿਰੀ ਜਾਂਦੇ ਨੇ, ਪਤਾ ਨਹੀਂ ਕੀ ਕਰਦੇ ਨੇ ਕੀ ਨਾ।
ਉਹ ਜਾ ਪਹਿਲਾਂ ਠੀਕ ਤੀ, ਕਦੋਂ ਦਾ ਆਪਾਂ ਨੇ ਭੁੰਡੀ ਘਰੇ ਲਿਆਂਦਾ ਹੈ, ਭੁੰਡੀ ਨਾਲੇ ਸਾਰਾ ਦਿਨ ਟੁੰਨ ਰਹਿੰਦਾ ਹੈ। ਨਾ ਭੁੰਡੀ ਆਪਦਾ ਗੱਲ ਉੱਤੇ ਰੱਖਦਾ ਹੈ, ਨਾ ਚਾਚੇ ਮੈਂ ਤਾਂ ਤੁਹਾਡਾ ਪੁੱਤਾਂ ਵਾਂਗੂ ਰਹਿਣਾ ਬਣ ਕੇ, ਉਹਨੂੰ ਸ਼ੋਅ ਨਹੀਂ, ਆਪ ਸ਼ੋਅ ਨਹੀਂ ਹੁੰਦਾ, ਉਹਨੂੰ ਅੱਗੇ ਕਰ ਦਿੰਦਾ। ਉਹ ਬੁਰੇ ਦੇ ਬਾਹਰ ਨੂੰ ਬੰਨ ਰੱਖਾ ਕੰਜਰ।
ਇਹ ਤਾਂ ਗੱਲ ਹੈਗੀ ਆ ਬਾਪੂ।
ਫਿਰ ਅੱਜ ਤਾਂ ਮੈਂ ਤਾਂ ਹਰਖ ਤੇ ਸੋਟੀਆਂ ਵੀ ਲੱਗੀਆਂ।
ਚਲੋ ਦੇਖੀ ਮੈਨੂੰ ਤਾਂ ਕੁੱਟਿਆ ਹੈ?
ਹੋਰ
ਲੈ ਦੱਸ ਬਾਪੂ, ਤੇਰੇ ਵਾਲੀ ਵੀ ਹੱਦ ਹੋਈ ਪਈ ਹੈਗੀ। ਮੈਨੂੰ ਤਾਂ ਨਾ ਉਹਦਾ ਆਪਦੇ ਭਾਈ ਨਾਲੋਂ ਵੱਧ ਮੋਹ ਆਉਂਦਾ। ਚੱਲ ਉਹਨੂੰ ਵੀ ਨਾ ਕਿਹਾ ਕਰ ਜਾਦੇ, ਫਿਰ ਕੀ ਹੋ ਗਿਆ, ਆਪਣੇ ਘਰ ਦਾ ਮੈਂਬਰ ਆ ਉਹ।
ਫਿਰ ਮੈਂ ਹੁਣ ਕੀ ਕਰਾਂ, ਅੱਕਿਆ ਹੋਇਆ ਕੀ ਕਰਾਂ ਮੈਂ, ਦੋਆਂ ਦੇ ਲਾਈਆਂ ਨੇ, ਆਪਣੇ ਮੱਦੀ ਦੇ ਵੀ ਲਾਈਆਂ, ਭੁੰਡੀ ਦੇ ਵੀ ਲਾਈਆਂ ਨੇ, ਦੋਆਂ ਦੇ ਲਾਈਆਂ ਮਹਾ।
ਫਿਰ ਕੁੱਟ ਕੇ ਕੀ ਨਿਕਲ ਜੂਗਾ? ਸਮਝਾ ਵੀ ਸਕਦਾ ਹੈਗਾ ਗੱਲਾਂ ਨਾਲ, ਕੁੱਟ ਕੇ ਕੀ ਹੋ ਜੂਗਾ? ਜੇ ਕਿਸੇ ਪਾਸੇ ਲੰਘ ਕੇ ਫਿਰ ਫਿਰੀ ਜਾਈ ਉਰੇ ਰੋਂਦਾ।
ਉਹ ਕੀ ਕਰੀਏ ਭਾਈ, ਗੱਲਾਂ ਗੱਲਾਂ 'ਚ ਕੀ ਸਮਝਾਈਏ ਭਾਈ, ਇਹ ਕੁੜਾ ਨਿਆਣੇ ਨੇ ਹੈ। ਮੈਂ ਤਾਂ ਤੈਨੂੰ ਪੁੱਤਾਂ ਹੀ ਕਹਿਣ ਆਇਆ ਸੀ, ਤੇਰੀ ਭਾਬੀ ਕੋਲੇ ਲੱਗ ਲਗਈਆ ਕਰਕੇ ਸਲਾਈ ਸਲੂਈ ਜੀ ਕਰ ਲੈ ਚਾਰ ਪੰਜ ਸੂਟਾਂ ਦੀ। ਚੱਲ ਕੋਈ ਦੇਖਦਾ ਮੁੰਡਾ, ਕੋਈ ਨਸ਼ੇੜੀ ਚੱਪਾ ਨਾ ਮਿਲ ਜੇ ਕੋਈ ਕਿਸੇ ਨੂੰ। ਇੱਕ ਤਾਂ ਹੁੰਦੀ ਆ ਪੁੱਤ ਉਮਰ ਨਿਆਣੀ, ਮੈਂ ਤੈਨੂੰ ਸਾਲ ਦੋ ਸਾਲ ਰੱਖ ਲਾਂ, ਹੁਣ ਉਮਰ ਸੁੱਖ ਨਾਲ ਤੇਰੀ ਬਹੁਤ ਹੋ ਗਈ, ਤੀਹ ਸਾਲ ਦੀ ਉਮਰ ਹੋ ਗਈ ਤੇਰੀ।
ਬਾਪੂ ਫਿਰ ਮੈਂ ਵੀ ਕੀ ਕਰਾਂ ਜੇ ਉਹਦੇ ਨਾਲ ਸਹਿ ਸੁਭਾਅ ਬੋਲਦੀ ਆ ਨਾ, ਮੇਰੀ ਗੱਲ ਸੁਣ ਲੈ, ਬੱਟੂ ਖਾਊ ਬੱਟੂ ਖਾਊ ਕਰੀ ਜਾਂਦੀ ਆ।
ਤੇਰੇ ਸੰਜੋਗ
ਹੁਣ ਮੈਂ ਉਹਦੇ ਨਾਲ ਲਵੇ ਕੀ ਲੱਗਾ, ਤੈਨੂੰ ਪਤਾ ਵੀ ਨਾਲੇ ਕਿਵੇਂ ਬੋਲਦੀ ਆ ਉਹ।
ਉਹਦਾ ਮਤਾ ਹੀ ਹੈ, ਤੈਨੂੰ ਪਤਾ ਤਾਂ ਹੈਗਾ। ਬੋਲੇ ਐ ਨਹੀਂ ਹੈਗਾ ਤੇਰੇ ਨਾਲ ਖੋਰ ਰੱਖਦੀ ਹੈ, ਤੇਰਾ ਕਰਦੀ ਵੀ ਬਥੇਰਾ ਉਹ, ਉਹਦਾ ਬਸ ਊਂ ਹੀ ਮਨ 'ਚ ਹੀ ਹੈ।
ਹਾਂ, ਗੱਲ ਤਾਂ ਹੈਗੀ ਆ ਵੀ ਚੱਲ ਕਦੇ ਤਾਂ ਪਿਆਰ ਨਾਲ ਬੋਲਦੀ।
ਹਾਂ ਕਿਤੇ ਤਾਂ ਤੇਰਾ ਕਰਦੀ ਐ, ਨਹੀਂ ਤੇ ਸਾਰਾ ਰੱਖਦੀ ਐ ਹਰ ਟਾਈਮ।
ਚੱਲ ਮੇਰੇ ਚੰਗੇ ਵਾਸਤੇ ਹੀ ਕਹਿੰਦੀ ਆ ਕਿ ਮੈਨੂੰ ਵੀ ਬਾਹਲੀ ਛੇਤੀ ਗੁੱਸਾ ਆ ਜਾਂਦਾ ਫਿਰ।
ਹਾਂ ਹੋਰ ਤੂੰ ਵੀ ਊਂ ਕੋੜਨੇ ਭੜਕ ਕੇ ਖੜ ਜਾਨੀ ਐ, ਮਾੜਾ ਮੋਟਾ ਐ ਸਮਝ ਲਿਆ ਕਰ ਵੀ ਚੱਲ ਮੇਰੀ ਮਾਂ ਐ, ਮੈਨੂੰ ਕਹਿੰਦੀ ਐ, ਵੱਡੀ ਭਰਜਾਈ ਵੀ ਮਾਂ ਮਾਂ ਵਰਗੀ ਹੁੰਦੀ ਐ।
ਆਹੋ। ਚੱਲ ਠੀਕ ਹੈ ਬਾਪੂ, ਮੇਰੀ ਸੋਚ ਬਾਅਦ ਚ ਕਰ ਲਈ, ਮੈਂ ਤਾਂ ਉਰੀ ਆ ਨਾ, ਪਹਿਲਾਂ ਉਹਦੀ ਸੋਚ ਕਰ ਲੈ ਵੀ ਕਿੱਥੇ ਆ ਮੁੰਡਾ।
ਹਾਂ ਚੱਲ ਮੈਂ ਦੇਖਦਾ ਭਾਈ ਕੋਈ ਮੁੰਡੇ ਕਤਰੇ ਦਾ ਕਰਦਾ ਕਿਧਰੇ ਗੌਰ 'ਚ, ਉਹਨੂੰ ਕੁਛ ਨਹੀਂ ਹੁੰਦਾ, ਮੱਦੀ ਨੂੰ ਮਾਂਗਰੋ ਆਪੇ ਦੇਖੀ ਜਾ, ਉਹਦਾ ਕਿਹੜਾ ਹੀਲਾ ਬਣੂ ਬਣੂ।
ਚੱਲ ਠੀਕ ਆ, ਚਾਹ ਲਿਆ ਮੈਂ ਤੇਰੇ ਵਾਸਤੇ, ਲੈ ਫੇਰ ਲੱਗ ਲਿਆ ਹੁਣ।
ਹਾਂ ਨਾ ਨਾ ਬਸ ਪੁੱਤ, ਨਾ ਨਾ ਬਸ ਮੈਂ ਨਹੀਂ ਪੀਂਦਾ, ਮੈਂ ਤਾਂ ਜਾਨਾ ਮਾੜਾ ਕੰਮ ਜਾ ਕੇ ਆਉਣਾ।
ਰਹਿ ਖੂ ਕੇ ਨਾ ਮੇਰੇ ਤੇ ਹੀ ਗੱਲ ਆ ਜਾਂਦੀ ਹੈ ਵੀ ਦੱਸ ਮੈਂ ਤਾਂ ਉਰੇ ਘਰੇ ਬੈਠੀ ਆ, ਜਿਹੜਾ ਘਰੋਂ ਬਾਹਰ ਗਿਆ ਉਹਦੀ ਸੋਚ ਕਰ ਲੋ, ਮੈਨੂੰ ਕੱਢਣ ਨੂੰ ਫਿਰਦੇ ਨੇਗੇ। ਮੈਨੂੰ ਪਤਾ ਕਹਿ ਤਾਂ ਦਿੰਦਾ ਭਾਬੀ ਚੰਗੀ ਐ ਚੰਗੀ ਐ, ਸਾਰੇ ਨਾ ਉਹਦੀਆਂ ਉਂਗਲਾਂ ਤੇ ਚੜੇ ਪਏ ਨੇ ਵੀ ਇਹਨੂੰ ਛੇਤੀ ਬਾਹਰ ਕੱਢ ਦੋ, ਕਰ ਦੋ ਫਿਰ ਮੈਂ ਵੀ ਵਗ ਜੂੰਗੀ ਆਪਦੇ ਘਰੇ, ਮੁੜ ਕੇ ਨੀ ਉਰੇ ਆ ਕੇ ਖੜਦੀ।
ਕਿਉਂ ਮੂੰਹ ਲਟਕਾਈ ਬੈਠੀ ਆ? ਕੀ ਹੋ ਗਿਆ? ਗੁੱਸੇ ਆ? ਕੋਈ ਕੋਈ ਨਾਰਾਜ਼ਗੀ ਦੱਸ ਦੇ ਮੈਨੂੰ।
ਬਸ ਤੂੰ ਉਹਨਾਂ ਨਾਲ ਹੀ ਗੱਲਾਂ ਮਾਰ ਲਾ ਆਪਦੀਆਂ ਪਹਿਲਾਂ ਵਾਲੀਆਂ ਨਾਲ, ਠੀਕ ਆ? ਮੈਨੂੰ ਨਾ ਬੁਲਾ।
ਓਏ ਕਾਹਨੂੰ ਮਾਰਦਾ ਹੁਣ ਪਹਿਲਾਂ ਦੀਆਂ ਗੱਲਾਂ, ਉਹ ਤਾਂ ਪ- ਪੁਰਾਣੇ ਟਾਈਮ ਸੀ।
ਯਾਦ ਤਾਂ ਤੇਰੇ ਅੱਜ ਵੀ ਆਉਂਦੀਆਂ ਹੋਣਗੀਆਂ, ਪੁਰਾਣਾ ਟਾਈਮ ਸੀ, ਤਾਂ ਹੀ ਤਾਂ ਤੂੰ ਮੈਨੂੰ ਨਹੀਂ ਪਿਆਰ ਕਰਦਾ।
ਓਏ ਨਹੀਂ ਆਉਂਦੀ ਰੀਤ, ਇਹੋ ਜਿਹੀ ਕੋਈ ਗੱਲ ਨਹੀਂ, ਤੈਨੂੰ ਸੂਟ ਵੀ ਦਵਾ ਕੇ ਲਿਆਉਣਾ ਮੈਂ, ਸਾਰਾ ਕੁਝ ਕਰਦਾ ਮੈਂ।
ਦਵਾਏਂਗਾ ਹੀ, ਵਿਆਹ ਕੇ ਤੇਰੇ ਨਾਲ ਹੀ ਆਈ ਆ, ਹੋਰ ਨਹੀਂ ਕਿਸੇ ਨਾਲ ਆਈ, ਠੀਕ ਆ?
ਰੀਤ, ਇਹ ਤਾਂ ਅੱਜ ਨਾ ਤਾਂ ਅੱਜ ਤੱਕ ਦੇਖਿਆ ਮੈਂ ਕਿਸੇ ਨਾਲ ਗੱਲ ਕਰਦਾ?
ਇੰਨਾ ਕੁ ਤਾਂ ਕਰਨਾ ਹੀ ਪੈਂਦਾ। ਮੈਨੂੰ ਕੀ ਪਤਾ, ਸਾਰਾ ਦਿਨ ਤਾਂ ਤੂੰ ਘਰੇ ਨਹੀਂ ਵੜਦਾ, ਕੀ ਪਤਾ ਤੂੰ ਬਾਹਰ ਬੂਰ ਜਾ ਕੇ ਗੱਲਾਂ ਮਾਰ ਕੇ ਆਉਂਦਾ ਹੋਵੇਂ ਕਿਸੇ ਨਾਲ।
ਫੇਰ ਫੇਰ ਰੀਤ ਨਹੀਂ ਰੀਤ, ਯਕੀਨ ਨਹੀਂ ਹੈਗਾ ਮੇਰੇ ਤੇ?
ਬਸ ਮੈਨੂੰ ਤਾਂ ਹੁਣ ਕਿਸੇ ਤੇ ਯਕੀਨ ਨਹੀਂ ਹੈਗਾ।
ਰੀਤੂ, ਐ ਨਾ ਨਾ ਕਰ ਤੂੰ, ਉਹ ਨਾ ਹੋ ਹਰਖ ਨਾ।
ਕਿਉਂ ਨਾ ਹਰਖਾਂ?
ਮੇਰੀ ਗੱਲ ਤਾਂ ਸੁਣ ਲੈ ਰੀਤ।
ਬਸ ਮੈਨੂੰ ਨਾ
ਰੀਤ, ਰੀਤ, ਕੀ ਹੋ ਗਿਆ ਯਾਰ?
ਯਾਰ, ਮੈਨੂੰ ਨਾ ਬੁਲਾ ਬਸ, ਮੇਰੇ ਤਾਂ ਦਿਲ ਦੁਖੀ ਜਾਂਦਾ ਗਾ।
ਉਹ ਯਾਰ, ਤੈਂ ਉਹਦੀਆਂ ਗੱਲਾਂ ਤੋਂ ਕਹੇ ਤੂੰ ਯਕੀਨ ਮੰਨ ਲੈ।
ਹੋਰ ਕਿਹਦੀਆਂ ਗੱਲਾਂ ਤੇ ਯਕੀਨ ਮੰਨਾਂ?
ਉਹ ਕਦੇ ਮੇਰੀ ਵੀ ਸੁਣ ਕੇ ਦੇਖ ਲਿਆ ਕਰ।
ਤੇਰੀ ਵੀ ਸੁਣ ਕੇ ਦੇ ਲੈ, ਤੂੰ ਮੈਨੂੰ ਸੁਣਾਵੇਂ ਮੈਂ ਤਾਂ ਹੀ ਸੁਣਾ ਤੇਰੀਆਂ।
ਚੱਲ ਤੂੰ ਇਹ ਗੱਲਾਂ ਛੱਡ ਰੀਤ, ਤੂੰ ਚੱਲ ਮੇਰੇ ਨਾਲ ਉੱਥੇ ਸੂਟ ਦਵਾ ਕੇ ਲਿਆਉਣਾ।
ਆਹੋ, ਤੈਨੂੰ ਐ ਵੀ ਜਦੋਂ ਇਹ ਗੁੱਸੇ ਹੁੰਦੀ ਆ ਤਾਂ ਇਹਦਾ ਜਿਵੇਂ ਜਵਾਕਾਂ ਨੂੰ ਰੁੰਗਾ ਦਵਾ ਕੇ ਲਿਆਉਂਦੇ, ਇਹਨੂੰ ਐ ਦਵਾ ਲਿਆ ਕਰਾਂ, ਸੂਟ ਤੇ ਮੰਨ ਜਾਂਦੀ ਹੈਗੀ।
ਨਹੀਂ ਰੀਤ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਯਾਰ।
ਮੈਂ ਕਿਵੇਂ ਯਕੀਨ ਮੰਨਾਂ ਤੇਰੇ ਤੇ ਵੀ ਤੇਰੀ ਕੋਈ ਗੱਲ ਨਹੀਂ ਇਹੋ ਜੀ?
ਤੇਰੀ ਸਹੁੰ ਲੱਗੇ ਬਸ।
ਝੂਠੀ ਸਹੁੰ ਖਾਨਾ, ਮੇਰੀ ਵੀ ਮਰ ਜੇ ਵਧੀਆ, ਮੈਂ ਹੋਰ ਲਿਆਵਾਂ।
ਨਹੀਂ ਖਾਂਦਾ ਰੀਤ।
ਜਿੱਦਣੇ ਮੈਂ ਚਲੀ ਗਈ ਤੈਨੂੰ ਮੇਰੇ ਵਰਗੀ ਮਿਲਣੀ ਵੀ ਨਹੀਂ ਹੈਗੀ, ਦੇਖੀ।
ਰੀਤ, ਕਿਉਂ ਕਰਦੀ ਐ ਐਵੇਂ? ਤੂੰ ਚੱਲ ਯਾਰ, ਮੈਂ ਤੈਨੂੰ ਜਿਹੜਾ ਸੂਟ ਚਾਹੀਦਾ ਉਹ ਵੀ ਦਵਾਉਂਗਾ।
ਮੈਨੂੰ ਨੀ ਸੂਟ ਚਾਹੀਦਾ ਹੈਗਾ ਬਸ।
ਫਿਰ ਹੋਰ ਕੀ ਚਾਹੀਦਾ ਮੈਨੂੰ ਦੱਸ ਤਾਂ ਦੇ।
ਮੈਨੂੰ ਤਾਂ ਸਹੁੰ ਲੱਗੇ ਟੈਨਸ਼ਨ ਹੋਈ ਪਈ ਆ ਕਿ ਵੀ ਤੂੰ ਪਤਾ ਨਹੀਂ ਕਿੰਨੀਆਂ ਕੁ ਨਾ ਗੱਲਾਂ ਮਾਰਦਾ ਹੋਵੇਂਗਾ।
ਓਏ ਰੀਤ, ਪੁਰਾਣੀਆਂ ਗੱਲਾਂ ਨੇ, ਉਹ ਤਾਂ ਛੱਡ ਯਾਰ।
ਹੈਗੀ ਸੀ ਐ ਮਤਲਬ ਤੇਰੀ ਪਹਿਲਾਂ?
ਨਹੀਂ ਹੈਗੀ ਸੀ ਰੀਤ, ਉਹ ਤਾਂ ਛੋਟੇ ਹੁੰਦੇ ਖੇਡਦੇ ਉਹਦੇ ਤਾਂ ਤੀ ਉਹ ਕੋਈ ਗੱਲ।
ਕੋਈ ਨਾ, ਮੈਂ ਤਾਂ ਤੈਨੂੰ ਇੱਕੋ ਹੀ ਵਾਰੀ ਦੇਖਣਾ ਬਸ, ਮੁੜ ਕੇ ਮੈਂ ਤੈਨੂੰ ਛੱਡ ਕੇ ਚਲੀ ਜਾਣਾ, ਜਿਹਦੇ ਨਾਲ ਮਰਜ਼ੀ ਕਰਾ ਲਈ।
ਰੀਤ, ਭਰੋਸਾ ਨਹੀਂ ਹੈਗਾ ਹੁਣ ਤੇਰੇ ਤੇ ਮੇਰੇ ਤੇ?
ਕੋਈ ਨਾ, ਜਦੋਂ ਭਰੋਸਾ ਟੁੱਟਦਾ ਹੁੰਦਾ ਫਿਰ ਇੱਕ ਲਖਤ ਭਰੋਸਾ ਨਹੀਂ ਬਣਦਾ, ਹੌਲੀ ਹੌਲੀ ਬਣਦਾ ਹੁੰਦਾ।
ਤੇਰੀ ਸਹੁੰ ਲੱਗੇ ਬਸ, ਅੱਜ ਤੋਂ ਬਾਅਦ ਨਹੀਂ ਛੇੜਦਾ।
ਬਸ ਮੇਰੇ ਸਿਰ ਨਾ ਦੁਖਣ ਲਾਤੀ ਸਹੁੰ ਖਾ ਖਾ ਕੇ। ਆਪੇ ਸੂਟ ਲਿਆ ਦੇ ਜਿਹੜਾ ਲਿਆ ਕੇ ਦੇਣਾ ਮੈਂ, ਮੈਨੂੰ ਫੋਟੋ ਭੇਜ ਦੀ।
ਤੂੰ ਚੱਲ ਰੀਤ, ਐ ਨਹੀਂ ਛੱਡਦਾ। ਤੈਨੂੰ ਨਾਲ ਨਾਲ ਲੈ ਕੇ ਜਾਊਂਗਾ ਰੀਤ, ਪਤਾ ਕੀ ਹੈ, ਤੇ ਤੂੰ ਆਪਦੇ ਮਨਪਸੰਦ ਦਾ ਸੂਟ ਲੈ ਆਏਂਗੀ।
ਮੈਂ ਨਾਲ ਲੈ ਕੇ ਜਾਵੇਂਗਾ? ਪਰ ਮੈਂ ਤਾਂ ਪੱਚੀ ਸੌ ਵਾਲਾ ਲੈ ਕੇ ਆਊਂ।
ਚੱਲ ਜਿਹੜਾ ਵੀ ਲੈ ਕੇ ਆਉਣਾ ਉਹ ਲੈ ਆਈਂ ਚੱਲ, ਪਰ ਤੂੰ ਇਹ ਗੱਲਾਂ ਨਾ ਕਰੀ ਹੁਣ ਮੁੜ ਕੇ ਅੱਜ ਤੋਂ ਬਾਅਦ।
ਤੂੰ ਵੀ ਨਾ ਕਰੀ ਅੱਜ ਤੋਂ ਬਾਅਦ, ਮੈਨੂੰ ਪਤਾ ਨਹੀਂ ਲੱਗਣਾ ਚਾਹੀਦਾ, ਨਹੀਂ ਤੇਰਾ ਲਹੂ ਪੀ ਜੂੰਗੀ, ਦੇਖ ਲਈ।
ਨਹੀਂ ਕਰਦਾ ਰੀਤ, ਆ ਚੱਲੀਏ।
ਤੇਰੇ ਪਿੱਛੇ ਮੈਂ ਵੀ ਗਾਲਾਂ ਖਾ ਲੀਆਂ ਮੱਦੀ ਯਾਰ।
ਫਿਰ ਯਾਰੀ ਹੈ ਪੁੰਡੇ।
ਯਾਰੀ ਮਕਲਾਬੇ ਦੀ ਆ ਯਾਰ, ਚੱਲ ਮੰਨਿਆ ਯਾਰੀ ਹੈਗੀ ਸੀ। ਫਿਰ ਮੇਰੀ ਗੱਲ ਸੁਣੋ, ਤੇਰੇ ਵਾਲਾ ਪਾਪਾ ਲਾਉਣ ਲੱਗ ਰਿਹਾ ਤੇਰੇ, ਮੈਂ ਆ ਕੇ ਰੋਕਿਆ ਨਹੀਂ ਉਹਨੂੰ ਯਾਰ।
ਕਰਾਈ ਮੇਰ ਕਰਾਈ।
ਫੇਰ ਯਾਰ ਮੈਂ ਤੈਨੂੰ ਆਹ ਗੱਲ ਕਹਿਣਾ ਵੀ ਭਾਈ ਬਣ ਕੇ ਕਿਉਂ ਯਾਰ ਛੇੜਦਾ ਹੁੰਦਾ ਕਿਸੇ ਨੂੰ?
ਮੈਨੂੰ ਤਾਂ ਐਂ ਲੱਗਦਾ ਕਦੇ ਕਦੇ ਜੀ ਜਿਹਾ ਕਰਦਾ ਸਾਡੇ ਵਾਲੇ ਦਾ ਗਲਾ ਘੁੱਟਦੀ।
ਉਹ ਭਾਈ ਆ ਤੇਰਾ ਉਹ, ਮੇਰੇ ਨਾਲੋਂ ਜ਼ਿਆਦਾ ਮੇਨ ਉਹ ਆ।
ਕੁਛ ਨਹੀਂ ਹੁੰਦਾ, ਕੋਈ ਨਹੀਂ,
ਜਿੱਥੇ ਉਹ ਖੜ ਜੂ ਮੈਂ ਨਹੀਂ ਖੜ ਸਕਦਾ।
ਕੁਛ ਨਹੀਂ ਹੁੰਦਾ, ਘਰ ਬਸ ਜਾਏਗਾ,
ਯਾਰੀ ਮੰਨਿਆ ਮੇਰੇ ਨਾਲ ਹੈਗੀ ਆ, ਪਰ ਜਿੱਥੇ ਉਹ ਖੜ ਜੂ ਮੈਂ ਥੋੜੀ ਖੜ ਜੂ ਯਾਰ।
ਘਰ ਬਸ ਜਾਏਗਾ।
ਉਹ ਯਾਰ ਬੌੜੀਆਂ ਗੱਲਾਂ ਮਾਰੀਆਂ ਨਾ ਮੱਦੀ। ਮੈਂ ਤੈਨੂੰ ਇੱਕ ਗੱਲ ਕਹਿਣਾ, ਹੁਣ ਮੇਰੀ ਗੱਲ ਸੁਣ ਲੈ, ਪਿੰਡ 'ਚ ਕਿਸੇ ਨੂੰ ਪਤਾ ਨਾ ਲੱਗੇ ਜੀ ਵੀ ਇਹ ਕਰਦੇ ਕੀ ਨੇ।
ਛੇੜਾ ਕੀ ਹੋ ਗਿਆ ਮੈਨੂੰ ਉਹ ਦੱਸੋ, ਕੁੜੀ ਵਾਲਾ ਨਹੀਂ ਮੈਨੂੰ ਪਤਾ ਲੱਗਿਆ।
ਤੈਨੀ ਛੇੜਾ ਹੀ ਗਿਆ, ਹੁਣ ਛੇੜ ਕੇ ਕਹਿੰਦਾ ਛੇੜਾ ਕੀ ਹੋ ਗਿਆ, ਮੈਨੂੰ ਕੁੜੀ ਵਾਲਾ ਦੱਸ ਲੈ।
ਨੀ ਕਿਵੇਂ ਕੱਟ ਕੁੱਟ ਹੋ ਰਿਹਾ ਤੋ ਨਾ ਕਰੇ।
ਓਏ ਘਰੇ ਲਾਂਭਾ ਦੇ ਕੇ ਆਈ ਸੀ, ਮੈਨੂੰ ਲੱਗਦਾ ਗਰੁੱਪ 'ਚ ਵੀਡੀਓ ਬਾਡੀਓ ਵੀ ਨਾ ਪੈ ਗਈ ਹੋਵੇ ਤੇਰੀ।
ਅੱਛਾ
ਕੋਈ ਕੈਮਰੇ ਕੂਮਰੇ ਪਿੰਡ 'ਚ ਤਾਂ ਆਪਣੇ ਸਾਰੇ ਕਿਤੇ ਲੱਗ ਰਹੇ ਨੇ, ਆ ਬੁੜੇ ਜਿਹੜੇ ਹੈਗੇ ਨੇ ਇਹ ਕੈਮਰੇ ਤੋਂ ਵੱਧ ਨੇ। ਮੈਂ ਤੈਨੂੰ ਬਾਰੀ ਬਾਰੀ ਗੱਲ ਕਹਿਣਾ ਵੀ ਬਾਈ ਆਪਣੀ ਬਚਤ ਰੱਖ ਜਿੰਨੀ ਰਹਿੰਦੀ ਹੈ, ਠੀਕ ਆ? ਯਾਰੀ ਮੰਨੀ ਮੇਰੇ ਨਾਲ ਹੈਗੀ ਹੈ ਤੇਰੀ ਮੰਨ, ਠੀਕ ਹੈ, ਪਰ ਜਿੱਥੇ ਤੇਰਾ ਭਾਈ ਖੜੂ ਉੱਥੇ ਮੈਂ ਨਹੀਂ ਖੜ ਸਕਦਾ।
ਤੂੰ ਉਹਨੂੰ ਗਲ ਘੁੱਟਣ ਦੀਆਂ ਗੱਲਾਂ ਕਰਦਾ, ਤੂੰ ਤਾਂ ਬੌਲੀਆਂ ਗੱਲਾਂ ਕਰਦਾ। ਨਾਲੇ ਦੂਜਾ ਨੰਬਰ ਤੈਨੂੰ ਕੀ ਲੋੜ ਸੀਗਾ ਪਿੰਡ 'ਚ ਇਹ ਜਿਹਾ ਕੁਛ ਕਰਨ ਦੀ?
ਉਹ ਯਾਰ ਉਹ ਤਾਂ ਆਪ ਹੀ ਛਿੜ ਗਈ, ਮੈਂ ਥੋੜੀ ਛਿੜੀ ਐ।
ਚੱਲ ਯਾਰ ਸੌ ਕੁਛ ਕਰਤਾ ਯਾਰ ਤੈਨੇ, ਚੱਲ ਮਾੜਾ ਬਸ ਤੂੰ ਚੰਗਾ।
ਉਹਦਾ ਹਾਂ
ਪਰ ਮੈਂ ਗੱਲ ਇਹ ਕਹਿਣਾ ਵੀ ਜਿਹੜਾ ਲਾਂਬਾ ਰਿਹਾ ਭਣੋਈਏ ਘਰੇ, ਉਹਦਾ ਕੀ ਕਰੀਏ?
ਅੱਗੇ ਅੱਗੇ ਕਿਹਦੀ ਛਿੜਤੀ ਮੈਂ?
ਉਹ ਯਾਰ ਗੱਲ ਤਾਂ ਮੈਂ ਤੈਨੂੰ ਐਂ ਕਹਿਣਾ ਵੀ ਯਾਰ ਜਿਹੜਾ ਲਾਂਬਾ ਆਇਆ ਗਿਆ ਉਹ
ਅੱਗੇ ਦੱਸ ਗੱਲ। ਆ ਬਈ ਉਹ ਅੱਲੇ ਫਿਰ ਦਿਮਾਗ ਹੱਲ ਰਿਹਾ ਅੱਜ ਕੱਲ ਤੋਂ ਤਾਂ ਦੇਖੀ ਨਹੀਂ ਸਿਸਟਮ ਹੈ ਬੁੰਡੀ ਸਿਸਟਮ ਟੇਢਾ ਹੋ ਰਿਹਾ ਹੈ।
ਸਿਸਟਮ ਤਾਂ ਟੇਢਾ ਆਪੇ ਹੋ ਰਿਹਾ ਬਾਈ। ਹੁਣ ਅਗਲਾ ਤਾਂ ਬਾਈ ਝੂਠਿਆਂ ਦੇ, ਮੇਰੀ ਗੱਲ ਸੁਣਦਾ, ਤੇਰੀ ਗੱਲ ਤੈਨੇ ਮੈਨੂੰ ਉਦੋਂ ਆਪੇ ਦੱਸਿਆ ਹੀ, ਕਹਿੰਦਾ ਅੱਜ ਕੱਲ ਜੇਲ੍ਹਾਂ 'ਚ ਝੂਠੇ ਬੰਦੇ ਸੱਤਰ ਪਰਸੈਂਟ ਨੇ, ਤੀਹ ਬੰਦੇ ਜਿਹੜੇ ਸੱਚੇ ਗਏ ਹੋਏ ਨੇ, ਹਾਂ ਵੀ ਬਿਨਾਂ ਗੱਲ ਤੋਂ ਗਏ ਨੇ ਉਹ ਸੱਤਰ ਪਰਸੈਂਟ ਨੇ, ਵੀ ਜਿਨ੍ਹਾਂ ਦੇ ਕੋਈ ਕੋਈ ਗੱਲੇ ਬਾਤ ਨਹੀਂ, ਉਹ ਬਿਨ- ਬਿਨਾਂ ਗੱਲ ਤੋਂ ਪਰਚੇ ਪਏ ਨੇ।
ਹਾਂ, ਕੋਈ ਗੱਲੇ ਨਹੀਂ ਪਤਾ ਲੱਗਦੀ ਨਹੀਂ ਹੈਗੇ।
ਫੇਰ ਤੂੰ ਝੂਠਿਆਂ 'ਚ ਆ ਗਿਆ।
ਹਾਂ, ਝੂਠਿਆਂ ਚ
ਜਿਹੜੇ ਸੱਚੇ ਨੇ ਕਿ ਜਿਹੜੇ ਹਾਂ ਵੀ ਬਾਈ ਹਾਂ ਸੱਚੇ ਪਰਚੇ ਉਹਤੇ ਬਣਦਾ ਪਰਚਾ, ਉਹ ਤੀਹ ਪਰਸੈਂਟ ਨੇ।
ਤਾਂ ਹੀ ਤਾਂ ਬੈਠਿਆਂ ਨੇ ਕੈਨੇਡਾ ਕੀ ਫਾਈਲ ਨਾ ਲੱਗ ਜਾਂਦੀ।
ਫਾਇਲ ਲੱਗੇ ਨਾਲੇ ਹੁਣ ਫੇਰ ਤੂੰ ਕੀ ਮੁਕਲਾਵਾ ਕਰਾਏਗਾ? ਕਮਾਨ ਰਿਕਾਰਡ ਵਾਲੇ ਆਪਾਂ ਨੂੰ ਕਦੋਂ ਦੇ ਕਹਿੰਦੇ ਵੀ ਆਜੋ, ਠੀਕ ਹੈ, ਆਪਣੇ ਘੈਂਟ ਬੰਦੇ ਨੇ।
ਮੇਰੇ ਕਰਕੇ ਖੜਿਆ ਤੂੰ, ਮੇਰੇ ਯਾਰ ਦਾ ਬਣ ਜੇ ਕੰਮ, ਮੇਰੇ ਯਾਰ ਦਾ ਬਣ ਜੇ ਕੰਮ।
ਫਿਰ ਮੈਂ ਤੇਰੇ ਕਰਕੇ ਹੀ ਖੜਾ, ਉਹੀ ਗੱਲ ਹੈ। ਮੈਂ ਤੈਨੂੰ ਬਾਰੀ ਬਾਰੀ ਕਹਿਣਾ ਭਾਈ ਬਣ ਕੇ ਤੂੰ ਨਾ ਇਹੋ ਜਿਹਾ ਕੁਛ ਕਰਿਆ ਕਰ। ਹੈ ਤੂੰ ਆਪਣੀ ਬਣੀ ਦੇਖ ਲੈ ਕਿੱਥੇ ਤੱਕ ਹੋਈ ਆ, ਕੈਨੇਡਾ ਕੈਨੇਡਾ ਤੱਕ ਬਣੀ ਹੋਈ ਆ ਆਪਣੀ।
ਇਹਦਾ ਇਹਦਾ ਪੁੰਡੀ ਮੈਂ ਪਤਾ ਨਹੀਂ, ਇਹਦਾ ਪੁੰਡੀ ਪਤਾ ਨਹੀਂ ਮੈਂ ਕਿਵੇਂ ਚੁੱਪਾਂ ਵੀ ਆ ਬਹਿ ਕੇ ਕੇਸ ਜਾਂ ਨਿਬੜ ਜੇ ਤਾਂ ਕਰਕੇ ਮੈਂ ਗੁੰਮਾ।
ਹਾਂ
ਹੋਰ ਇਹਨਾਂ ਨੂੰ ਐ ਵੀ ਪਤਾ ਨਹੀਂ ਕਿਵੇਂ ਮੇਰਾ ਹੱਥ ਨਹੀਂ ਰਗੜਦਾ ਹੱਥ ਨੇ।
ਮੈਂ ਤੈਨੂੰ ਉਹੀ ਗੱਲ ਕਹਿਣਾ ਵੀ ਕੈਨੇਡਾ ਵਾਲਾ ਆਪਣਾ ਕੋਈ ਚੱਕਰ ਨਹੀਂ, ਕੈਨੇਡਾ ਤੱਕ ਆਪਣੀ ਪਹੁੰਚ ਆ, ਅਮਰੀਕਾ ਤੱਕ ਆਪਣੀ ਪਹੁੰਚ ਹੈ।
ਹਾਂ,
ਵੀ ਤੂੰ ਪਿੰਡ 'ਚ ਨਾ ਇਹੋ ਜਿਹਾ ਕੰਮ ਕਰਿਆ ਕਰ, ਮੇਰਾ ਭਾਈ ਬਣ ਕੇ ਤੇਰੇ ਮੂਹਰੇ ਬੇਨਤੀ ਹੈ।
ਮੈਨੂੰ ਐ ਵੀ ਮੈਂ ਅਸਲੀ ਪਾਸਪੋਰਟ ਤੇ ਵਗ ਜਾ, ਅਸਲੀ ਤੇ ਵਗ ਜਾ, ਨਹੀਂ ਦਿੱਲੀ ਵਾਲੇ ਏਜੰਟ ਨਾਲ ਸਿੱਧੀ ਗੱਲ ਬਣਾ ਕੇ ਦੋ ਨੰਬਰ 'ਚ ਜਦੋਂ ਮਰਜ਼ੀ ਲੰਘ ਜਾ, ਪਰ ਐ ਫਿਰ ਫਿਰ ਵਾਪਸ ਨਹੀਂ ਆ ਸਕਦਾ, ਫਿਰ ਵਾਪਸ ਨਹੀਂ ਆ।
ਓਏ ਅਸਲੀ ਦਾ ਬਾਈ ਅਸਲੀ ਅਸਲੀ ਹੁੰਦਾ, ਨਕਲੀ ਨਕਲੀ ਹੁੰਦਾ, ਉਹਦਾ ਕੋਈ ਫਾਇਦਾ ਨਹੀਂ।
ਫਿਰ ਫਿਰ ਜਿਹੜਾ ਪੰਜ ਚਾਰ ਸਾਲਾਂ ਬਾਅਦ ਪਿੰਡ 'ਚ ਗੇੜਾ ਮਾਰਦਾ ਬੰਦੇ ਦੀ ਗੱਲ ਫਿਰ ਉਹੀ ਹੁੰਦੀ ਹੈ। ਫਿਰ ਜਿਹੜਾ ਬੰਦਾ ਦੋ ਨੰਬਰ 'ਚ ਜਾਊਗਾ ਉਹ ਨਹੀਂ ਆ ਸਕਦਾ।
ਉਹ ਤਾਂ ਹੁਣ ਦੋ ਨੰਬਰ 'ਚ ਤਾਂ ਲੈ ਆਪਣੇ ਪਿੰਡੋਂ ਗਏ ਹੋਏ ਨੇ ਕਿੰਨੇ, ਕੀ ਫਾਇਦਾ ਹੈਗਾ?
ਹਾਂ ਹਾਂ, ਇੱਕ ਨੰਬਰ 'ਤੇ।
ਇੱਕ ਨੰਬਰ 'ਚ ਜਾਓ, ਜੇ ਹਿੱਕ 'ਚ ਜ਼ੋਰ ਹੈਗਾ ਤਾਂ ਜਾਓ, ਨਹੀਂ ਪਾਵਰ ਨਹੀਂ ਜੇ ਕੋਈ ਕੋਈ ਫਾਇਦਾ ਨਹੀਂ ਜਾਣ ਦਾ, ਫੜੀਆਂ ਮਾਰਨ ਦਾ ਕੋਈ ਫਾਇਦਾ ਨਹੀਂ।
ਹਾਂ ਹਾਂ ਹਾਂ,
ਠੀਕ ਹੈ ਗੱਲ ਮੈਂ ਤੈਨੂੰ ਬਾਰੀ ਬਾਰੀ ਕਹਿਣਾ, ਮੈਂ ਤੇਰਾ ਯਾਰ ਮੈਂ ਤੈਨੂੰ ਭਾਈ ਸਮਝਿਆ ਕਦੇ, ਮੈਂ ਨਹੀਂ ਸਮਝਿਆ ਵੀ ਯਾਰ ਤੂੰ ਮੇਰਾ ਹੁਆ ਨਾ, ਤੈਨੇ ਮੈਨੂੰ ਕਦੇ ਸੀ ਨਹੀਂ ਸਮਝਿਆ।
ਲੈ ਲੈ ਲਾ ਲੈ ਬੱਬੀ ਹੋਰਾਂ ਨਾਲ ਸਿੱਧੀ ਗੱਲ ਹੈ, ਸ਼ੇਰੂ ਵਾਲਿਆਂ ਨਾਲ ਜਾਉਣ ਕਰਦੇ ਆ ਫੋਨ ਵੀ ਬੱਬੀ ਕ- ਕੈਨੇਡਾ ਕਰਾ ਕੰਮ, ਅਮਰੀਕਾ ਕਰਾ ਕੰਮ, ਹੱਥ ਨੇ ਕਰਾ ਦੇ, ਹੱਥ ਨੇ।
ਉਹ ਤਾਂ ਯਾਰ ਪਾਵਰਾਂ ਹੁੰਦੀਆਂ ਨੇ, ਤੇਰੇ 'ਚ ਪਾਵਰ ਹੈ ਮੈਨੂੰ ਪਤਾ ਹੈ, ਪਰ ਮੈਂ ਗੱਲ ਕਹਿਣਾ ਬੱਬੀ ਹੋਰੀ ਘੈਂਟ ਬੰਦੇ ਨੇ, ਠੀਕ ਹੈ।
ਪਾਵਰਾਂ ਪਾਵਰਾਂ।
ਗੱਲ ਮੈਂ ਤੈਨੂੰ ਇਹ ਕਹਿਣਾ ਵੀ ਆਪਣੀ ਪਹੁੰਚ ਬਹੁਤ ਤੱਕ ਹੈ ਵੀਰ, ਆਹ ਕੰਮ ਨਾ ਕਰਿਆ ਕਰ, ਠੀਕ ਹੈ। ਵੀ ਤੂੰ ਜੇ ਕਰਨਾ ਹੁੰਦਾ ਕੋਈ ਪਿੰਡ 'ਚ ਜਿਵੇਂ ਕੋਈ ਸਰਪੰਚੀ ਲੜਨੀ ਹੈ, ਠੀਕ ਹੈ ਯਾਰ, ਮੈਂ ਕਹਿੰਦਾ ਸਰਪੰਚੀ ਤੋਂ ਵੀ ਜ਼ਿਆਦਾ ਚੱਲਦੀ ਹੈ ਆਪਣੀ, ਹੋਰ ਤਾਂ ਕੀ ਚੱਲਦੀ ਨਹੀਂ।
ਹਾਂ ਹਾਂ ਹਾਂ, ਲੈ ਫੁੱਲ ਜੀ ਫੁੱਲ।
ਫੇਰ
ਸਰਪੰਚ ਸਰਪੰਚ ਕੀ ਰੀਸ ਕਰੂਗਾ? ਨਾਲੇ ਸਰਪੰਚੀ ਕਰਨ ਨੂੰ ਕਿਹੜਾ ਹਰੇਕ ਪਿੰਡ ਮੈਂ ਮੇਲਾ ਸਰਪੰਚ ਹੋ ਗਿਆ ਵੀ ਵਧੀਆ ਸਰਪੰਚ ਕਰ ਲੇਗਾ ਛਿੱਤਰ ਖੈ।
ਚੱਲ ਫਿਰ ਚੱਲੀਏ ਹੁਣ ਆਪਾਂ, ਚੱਲ ਚੱਲੀਏ ਚੱਲੀਏ, ਚੱਲ
ਹਾਂ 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 ਹਾਂ, ਇਹਨੂੰ ਮੇਲਾ ਉਰੇ ਆ ਜਿਹੜੇ ਸਰਪੰਚੀਆਂ ਕਰਕੇ ਵਧੀਆ ਨਹੀਂ ਹਰੇਕ ਵਾਲੇ ਛਿੱਤਰ ਖੈ ਲੱਠ।
ਆ ਜਾ ਆ ਜਾ ਆ ਜਾ। ਮੈਂ ਤਾਂ ਤੈਨੂੰ ਐਂ ਕਹਿਣਾ ਤੁਰਪਾ ਹੁਣ ਇਹਦਾ ਪਾਵਰਾਂ ਦਾ ਹੁੰਦਾ, ਮੌਕੇ ਤੇ ਪਾਵਰ ਦਾ ਪਤਾ ਲੱਗ ਜੇ ਬੰਦੇ ਨੂੰ ਵੀ ਬੰਦੇ 'ਚ ਪਾਵਰ ਕੀ ਆ।
ਹਾਂ, ਪਾਵਰ ਕੀ ਹੈ,
ਹੈਂ ਆ ਤਾਂ ਫੂਕੀਆਂ ਫੜਾਂ ਦਾ ਯਾਰ ਲੋਕ ਮਾਰਦੇ ਨੇ, ਉਹਦਾ ਕੋਈ ਫਾਇਦਾ ਨਹੀਂ ਹੈ।
ਫਾਇਦਾ ਨਹੀਂ ਇਹਦਾ ਮੌਕੇ ਤੇ ਇੱਕ-
ਠੀਕ ਹੈ, ਆਹ ਦਰਵਾਜ਼ਾ ਦੇਖ ਲੈ, ਮੇਰੇ ਵਾਲਾ ਬਾਬਾ ਬਣਵਾ ਗਿਆ ਸੀਗਾ ਮਿਸਤਰੀ ਨਾਲ ਰਲ ਕੇ, ਮੁੜ ਕੇ ਲੈ ਕਿਸੇ ਤੋਂ ਇੱਟ ਨਹੀਂ ਲੱਗੀ ਉਰੇ।
ਹਾਂ, ਮੌਕੇ ਤੇ ਕਰੰਟ ਕੱਢਾਂਗੇ, ਮੌਕੇ ਤੇ ਛੇੜਾਂਗੇ ਛੇੜਾ ਤਾਂ।
ਹਾਂ ਬਸ।
ਉਹ ਭਾਈ ਜਵਾਖੋ, ਕੁੜੀਏ।
ਹਾਂ ਬਾਪੂ।
ਉਹ ਹੁਣੀ ਜਾ ਕੇ ਆਇਆ ਭਾਈ, ਆ ਵਿਚੋਲੇ ਕੋਲੇ ਗਿਆ ਤੀ ਤੇਰੇ ਵਿਆਹ ਦੀ ਗੱਲ ਕਰਨਾ।
ਕੀ ਗੱਲ ਹੈ ਬਾਪੂ, ਖੈੜੀ ਪੈ ਗਿਆ ਤੂੰ ਤਾਂ ਇੱਕ ਗੱਲ ਦੇ।
ਉਹ ਖੈੜੇ ਖੈੜੇ ਕਾਹਨੂੰ ਪੈ ਗਿਆ ਭਾਈ? ਆ ਉਮਰ ਦੇਖ ਕੇ ਨੰਗੀ ਜਾਂਦੀ ਆ ਕੋੜ ਨੇ, ਕੌਣ ਲਊਗਾ ਰਿਸ਼ਤਾ ਤੇਰਾ?
ਫਿਰ ਹਜੇ ਉਮਰ ਕਿੰਨੀ ਕੁ ਹੋਈ ਹੈ ਮੇਰੀ? ਉਹੀ ਉਮਰ ਉਮਰ ਲਾ ਰੱਖੀ ਹੈ, ਦੱਸ ਕੀ ਮੈਂ ਬੁੜੀ ਹੋ ਗਈ ਹੁਣੇ?
ਨਿਆਣੀ ਤੀਹ ਸਾਲ ਦੀ ਹੋ ਗਈ ਤੂੰ।
ਫਿਰ ਕੀ ਹੈ, ਪੈਂਤੀ ਪੈਂਤੀ ਸਾਲ ਦੀਆਂ ਕੁੜੀਆਂ ਦੇ ਵਿਆਹ ਹੁੰਦੇ ਨੇਗੇ।
ਆਪਣੇ ਮੱਦੀ ਤੇਰੇ ਨਾਲੋਂ ਦੋ ਸਾਲ ਵੱਡਾ, ਚੱਲ ਉਹ ਤਾਂ ਹੁਣ ਉਮਰ ਲੰਘ ਗਈ। ਉਹ ਤੇਰੇ ਕਨੀ ਦੇਖ ਦੇਖ ਕੇ ਝੋਰਾ ਲੱਗੀ ਜਾਂਦਾ। ਮੈਂ ਹੁਣ ਵਿਚੋਲੇ ਨਾਲ ਗੱਲ ਕਰਕੇ ਆਇਆ ਭਾਈ, ਉਹ ਕਹਿੰਦਾ ਚੱਲ ਤੂੰ ਤੜਕੇ ਵਗ ਚੱਲੀ ਕੇਸਰਾ, ਆਪਾਂ ਮੁੰਡਾ ਦੇਖ ਆਵਾਂਗੇ। ਹੈ
ਜਦੋਂ ਇੱਕ ਵਾਰ ਕਹੇ ਤਾਂ ਬਾਪੂ ਵੀ ਮੈਂ ਵਿਆਹ ਨਹੀਂ ਕਰਾਉਣਾ, ਹਜੇ ਨਹੀਂ ਕਰਾਉਣਾ, ਬਾਈ ਦਾ ਵਿਆਹ ਕਰ ਦੋ ਪਹਿਲਾਂ।
ਆ ਦੇਖ ਲੈ ਭਾਈ,
ਨਾ ਮੇਰੀ ਗੱਲ ਸੁਣ ਨੀਤੂ, ਅਸੀਂ ਕਿਹੜਾ ਕੋਈ ਤੇਰੇ ਦੁਸ਼ਮਣ ਆਗੇ, ਤੇਰੇ ਭਲੇ ਨੂੰ ਕਹਿੰਦੇ ਆ। ਜੇ ਤਾਂ ਹੁਣ ਰਿਸ਼ਤਾ ਕਰਾਉਣੇ ਆ ਤਾਂ ਚੰਗਾ ਘਰ-ਬਾਰ ਮਿਲ ਜੂਗਾ, ਕੋਈ ਮੁੰਡਾ ਵੀ ਚੰਗਾ ਮਿਲ ਜੂ। ਆ ਦੋ ਸਾਲ ਹੋਰ ਲੰਘ ਗਏ ਤਾਂ ਫਿਰ ਤੈਨੂੰ ਕੋਈ ਰਿਹਾ ਖੂਹਾ ਹੀ ਮਿਲੂਗਾ।
ਨਾ ਚੰਗੇ ਨੂੰ ਕਿਹੜਾ ਕਿਸੇ ਦੇ ਵਿੱਚ ਵੜ ਕੇ ਦੇਖੀਗਾ ਵੀ ਚੰਗਾ ਕਿ ਮਾੜਾ, ਅਗਲਾ ਉਈਓ ਹੱਦ ਕਰੀ ਜਾਂਦੇ ਹੋ ਤੁਸੀਂ।
ਉਹ ਆ ਪਹਿਲਾਂ ਕਿਹੜੀ ਆਪਾਂ ਆ ਪਹਿਲਾਂ ਵਿਆਹ ਕੇ ਲੈ ਕੇ ਆਏ ਕਿਹੜਾ ਆਪਾਂ ਗੁਰੀ ਨੂੰ, ਇਹਨੇ ਕਿ ਵਿੱਚ ਵੜ ਕੇ ਦੇਖ ਕੇ ਆਏ ਤੇ ਉਹ ਭਾਈ ਇਹ
ਮੈਂ ਨਹੀਂ ਵਿਆਹ ਕਰਾਉਣਾ ਹੈਗਾ।
ਨਾ ਬਾਪੂ, ਇਹ ਤਾਂ ਉਹ ਕੰਮ ਕਰਦੀ ਆ ਕਿ ਅੰਨੇ ਨੂੰ ਨੀ- ਦਿੱਤਾ ਨੂਣ, ਕਹਿੰਦਾ ਮੇਰੀ ਅੱਖ ਭੰਨਤੀ।
ਤਾਂ ਸੰਜੋਗਾਂ ਦੀਆਂ ਗੱਲਾਂ ਹੁੰਦੀਆਂ ਨੇ।
ਤੇਰੇ ਭਲੇ ਲਈ ਕਹਿੰਦੇ ਆ, ਅਕਲ ਨੂੰ ਹੱਥ ਮਾਰ ਲੈ ਮਾੜਾ ਮੋਟਾ।
ਭਲਾ ਕਾਹਨੂੰ ਮੈਨੂੰ ਘਰੋਂ ਕੱਢਣ ਨੂੰ ਫਿਰਦੇ ਹੋਗੇ, ਸਿੱਧੀ ਜੀ ਗੱਲ ਇਹ ਹੈ।
ਨਾ ਫੇਰ ਕਿਹੜਾ ਤੇਰਾ ਘਰੇ ਆਉਣਾ, ਅਸੀਂ ਬੈਨ ਕਰ ਦਾਂਗੇ, ਜਦੋਂ ਮਰਜ਼ੀ ਆਈ, ਦਿਨ ਰਾਤ ਤੇਰਾ ਆਪਦਾ ਘਰ ਆ।
ਜੇ ਅਗਲਾ ਮਾੜਾ ਟੱਕਰ ਗਿਆ, ਮੈਨੂੰ ਦਿਲ ਹੀ ਨਹੀਂ ਟੱਪਣ ਦਿੰਦਾ ਹੈਗਾ, ਅਗਲਾ ਕੋ ਮੈਂ ਨਹੀਂ ਜਾਣ ਦਿੰਦਾ ਪੇਕੀ, ਫਿਰ ਮੈਂ ਕੀ ਕਰੂੰਗੀ?
ਓਏ ਅਸੀਂ ਆ ਜਾ ਕਰਾਂਗੇ ਭਾਈ, ਅਸੀਂ ਮਿਲ ਆਇਆ ਕਰਾਂਗੇ ਤੇਰੇ ਲਵੇ ਜਾ ਕੇ।
ਐ ਤਾਂ ਫਿਰ ਤੈਨੂੰ ਕਿਤੇ ਦੇਸ ਦੁਨੀਆ ਤੇ ਮੁੰਡਾ ਨਹੀਂ ਪਸੰਦ ਆਉਣਾ।
ਆ ਤੇਰੀ ਭਾਬੀ ਨੂੰ ਭੇਜਦਾ ਕਰਾਂਗੇ, ਇਹ ਮਿਲ ਆਇਆ ਕਰੂਗੀ।
ਸਾਡੇ ਮਾਂ-ਬਾਪ ਨੇ ਕਿਹੜਾ ਹੁਣ ਸਾਨੂੰ ਕੋਈ ਮੁੰਡਿਆਂ ਨੂੰ ਪਹਿਲਾਂ ਐ ਕਿਹਾ ਸੀ ਭਾਈ ਪਸੰਦ ਕਰ ਲਓ ਤਾਂ ਤੁਹਾਡਾ ਅਸੀਂ ਰਿਸ਼ਤਾ ਕਰਾਂਗੇ, ਜੇ ਜਿੱਥੇ ਉਹਨਾਂ ਨੇ ਕੀਤਾ ਉੱਥੇ ਅਸੀਂ ਆ ਗਈਆਂ।
ਸਿੱਧੀ ਜੀ ਗੱਲ ਤਾਂ ਇਹ ਹੈ ਵੀ ਮੈਨੂੰ ਘਰੋਂ ਕੱਢਣਾ ਹੈ। ਮੇਰੀ ਵੀ ਸਿੱਧੀ ਜੀ ਗੱਲ ਇੱਕ ਸੁਣ ਲਓ ਵੀ ਮੈਂ ਨਹੀਂ ਵਿਆਹ ਕਰਾਉਣਾ, ਜ਼ੋਰ ਲਾ ਲਓ ਜਿਹੜਾ ਮਰਜ਼ੀ, ਮੈਂ ਨਹੀਂ ਜਾਂਦੀ ਹੈਗੀ ਇੱਥੋਂ।
ਇਹ ਕੋੜ ਨੇ ਕੋਈ ਆਪਦੇ ਘਰੇ ਰੱਖਦਾ ਜਵਾਨ ਜਵਾਕ ਨੂੰ? ਤੂੰ ਮਾੜਾ ਮੋਟਾ ਅਕਲ ਤੇ ਹੱਥ ਮਾਰ ਲੈ, ਕਿਉਂ ਮੈਨੂੰ ਜਮੀ ਨੀਚਾ ਜਗਾਈ ਜਾਂਦੀ ਐ?
ਬਾਪੂ ਜੀ, ਇਹਨੂੰ ਨਾ ਤੁਸੀਂ ਜਮਲਾਇਆਗਾ, ਤੁਸੀਂ ਇਹ ਤੁਸੀਂ ਜਮਲਾਈ ਆ ਜਵਾਕੜੀ ਜਵਾਕੜੀ ਕਹਿ ਕੇ, ਇਹਦੇ ਹਾਣਦੀਆਂ ਦੇ ਜਵਾਕ ਬਰਾਬਰ ਦੇ ਹੋਏ ਪਏ ਨੇ।
ਉਹ ਭਾਈ ਕੀ ਕਰਾਂ, ਮੈਂ ਤਾਂ ਹੁਣ ਜਾ ਕੇ ਆਇਆ ਤੀ, ਮਸਾ ਦੇਖ ਕੇ ਆਇਆ ਤੀ। ਉਹ ਵਿਚੋਲਾ ਕਹਿੰਦਾ ਭਾਈ ਕੱਲ ਨੂੰ ਜਾ ਵੜਾਂਗੇ, ਆਪਾਂ ਦੇਖ ਆਵਾਂਗੇ ਮੁੰਡਾ।
ਕੋਈ ਨਾ ਤੁਸੀਂ ਦੇਖੋ, ਇਹਨੂੰ ਤਾਂ ਲਾਈਨ ਤੇ ਲਿਆਉਣਾ ਹੁਣ ਮੇਰੇ ਤੇ ਛੱਡ ਦਿਓ।
ਉਹ ਚੰਗਾ ਭਾਈ, ਕਾਹਦੇ ਯਾਰ ਜਵਾਕਾਂ ਨੇ ਨੱਕ 'ਚ ਦਮ ਕਰਕੇ।
ਹਾਂ, ਕਿਧਰੇ ਹੀ ਨਹੀਂ ਲੈ ਮੰਨਦੀ ਹੈਗੀ, ਪਤਾ ਨਹੀਂ ਕੀ ਲੈ ਕੇ ਮੰਨੂਗੀ। ਇੰਨੇ ਚ ਤਾਂ ਰੱਬ ਮੰਨ ਜਾਂਦਾ, ਇਹਨੇ ਪਤਾ ਨਹੀਂ ਹੋਰ ਕਿਹੜਾ ਉੱਤੋਂ ਤਾਰਨਾ ਮੁੰਡਾ ਜਿਹੜਾ ਇਹਦੇ ਲਈ ਸਪੈਸ਼ਲ ਰੱਬ ਨੇ ਬਣਾਇਆ ਹੋਊਗਾ। ਮੁੰਡਾ ਹੀ ਨਹੀਂ ਕੋਈ ਪਸੰਦ ਆਉਂਦਾ ਲੈ।